ਦੁੱਖ ਤਾਂ ਹੁੰਦਾ ਹੀ ਹੈਗਾ, ਫਿਰ ਘਰੇ ਵੀ ਕੀ ਬੰਦਾ, ਜਿਵੇਂ ਰੱਬ ਰੱਖਦਾ ਹਨਾ, ਰਹਿਣਾ ਪੈਂਦਾ ਗਾ। ਮੈਂ ਤਾਂ
ਰਹਿਣਾ ਤਾਂ ਪੈਂਦਾ ਹੀ ਆ, ਹੁਣ ਕੀ ਕਰ ਸਕਦੇ ਆ, ਜਾਣਾ ਤਾਂ ਆਪਾਂ ਨੇ ਵੀ ਆ ਹਨਾ।
ਮੈਂ ਤਾਂ ਸਲਾਹ ਕਰੀ ਤੀਗੀ ਘਰੇ ਵੀ, ਇਹਦੇ ਨਾਲ ਸਲਾਹ ਕਰੀ ਤੀ ਵੀ ਮੈਂ ਭੋਗ ਤੇ ਜਾ ਆਊਂ। ਤੈਨੂੰ ਪਤਾ ਜਵਾਕ ਇੱਲਤੀ ਨੇਗੇ, ਇੱਕ ਦਿਨ ਨਹੀਂ ਮੈਂ ਤਾਂ ਛੱਡ ਕੇ ਜਾ ਸਕਦੀ ਹੈਗੀ। ਇੱਕ ਦਿਨ ਕੀ, ਮੈਂ ਤਾਂ ਇੱਕ ਘੰਟਾ ਨਹੀਂ ਇਹਨਾਂ ਨੂੰ ਇਕੱਲੇ ਘਰੇ ਛੱਡ ਸਕਦੀ।
ਚੱਲ ਕੋਈ ਨਾ ਹਨਾ, ਵੀ ਜਿਹੜਾ ਮਿਲ ਲੇ ਮਿਲਾ ਲੇ ਹਨਾ।
ਨਾ ਨਾ, ਫੇਰ ਵੀ ਹੁੰਦਾ ਹੀ ਹੈ। ਮੇਰੇ ਤਾਂ ਦੇਖ ਤੇਰੇ ਨਾਲੇ ਸਾਂਝ ਹੈ, ਹੁਣ ਜੇ ਤੇਰੇ ਦੁੱਖ 'ਚ ਨਹੀਂ ਖੜੂੰਗੀ, ਹੋਰ ਜਾਊਂਗੀ ਵੀ ਕਿੱਥੇ?
ਸਹੀ ਗੱਲ ਹੈ, ਮੇਰੇ ਤਾਂ ਉਹਦੇ ਨਾਲ ਵੀ ਨਹੀਂ ਗੱਲ ਹੋਈ ਇੰਨੇ ਦਿਨ, ਉਹਨੇ ਮੈਨੂੰ ਆਪ ਫੋਨ ਲਾਇਆ।
ਅੱਛਾ।
ਜਦੋਂ ਆਪ ਫੋਨ ਲਾਇਆ ਫਿਰ ਮੇਰੀ ਗੱਲ ਹੋਈ, ਨਹੀਂ ਮੈਂ ਕਿੱਥੇ ਗੱਲ ਕੀਤੀ ਆ, ਮੈਂ ਤਾਂ ਫੋਨ ਹੀ ਨਹੀਂ ਕੀਤਾ ਉਹਨੂੰ।
ਫਿਰ ਹੁਣ ਤੂੰ ਵੀ ਦੁੱਖ 'ਚ ਬੈਠੀ ਤੀਗੀ, ਸ਼ੌਕ ਨੂੰ ਤਾਂ ਤੂੰ ਵੀ ਨਹੀਂ ਬੈਠੀ ਤੀ।
ਹੋਰ ਰਮਨ ਆ ਗਈ?
ਹਾਂ, ਮੈਂ ਆ ਗਈ ਭੈਣੇ, ਤੂੰ ਦੱਸ ਕਿਵੇਂ, ਠੀਕ ਆ?
ਅੱਛਾ। ਹੋਰ ਕਦ ਆਈ?
ਵਧੀਆ, ਮੈਂ ਹੁਣੀ ਆਈ ਸੀਗੀ, ਅੱਧਾ ਘੰਟਾ ਹੋ ਗਿਆ।
ਅੱਛਾ।
ਆ ਭੈਣ ਕੌਣ?
ਇਹ ਆਪਣੇ ਕਿਰਾਏ ਤੇ ਰਹਿੰਦੀ ਆ ਕੁੜੀ।
ਅੱਛਾ, ਮੇਰੇ ਗਈ ਵਾਂਗੂ ਆਈ ਹੋਊਗੀ ਹਨਾ?
ਹਾਂ।
ਹਾਂ, ਜਦ ਤੂੰ ਗਈ ਸੀ ਨਾ, ਉਹ ਤੋਂ ਬਾਅਦ ਆਈ।
ਕੀ ਨਾਮ ਆ ਤੇਰਾ ਭੈਣੇ?
ਨਵਜੋਤ।
ਚੱਲ, ਆਪਣੇ ਘਰ ਰਹਿੰਦੀ ਆ?
ਹਾਂ, ਆਪਣੇ ਘਰੇ ਰਹਿੰਦੀ ਆ।
ਚੱਲ।
ਹਾਂ, ਕਿੰਨੇ ਦਿਨ ਹੋ ਗਏ ਇਹਨੂੰ ਤਾਂ ਆਈ ਨੂੰ।
ਅੱਛਾ ਅੱਛਾ।
ਹਾਂ, ਬਾਹਲੇ ਦਿਨ, ਮੈਨੂੰ ਲੱਗਦਾ ਪੱਕੀ ਓ ਰਹਿਣ ਲੱਗ ਗਈ ਹੁਣ ਤਾਂ।
ਪੱਕੀ ਕਿਵੇਂ ਵੀ ਭੈਣ ਕਿੱਥੋਂ ਆਈ ਆ, ਵੀ ਕੀ ਜਵਾਕ ਜਵੂਕ ਹੈ, ਵਿਆਹੀ ਹੋਈ ਆ?
ਨਾ, ਇਹਦੇ ਤਾਂ ਵਿਚਾਰੀ ਦੇ ਕੋਈ ਨਹੀਂ ਹੈਗਾ, ਇਹਦੇ ਤਾਂ ਮਾਂ ਪਿਓ ਵੀ ਨਹੀਂ ਹੈਗੇ। ਮੈਂ ਕਿਹਾ ਚੱਲ ਸਾਡੇ ਕੋਲ ਰਹਿ ਜਾ।
ਹਾਂ ਹਾਂ, ਸੱਚੀ ਗੱਲ ਹੈ। ਬਾਕੀ ਤੈਨੂੰ ਪਤਾ ਹੈ ਵੀ ਕਿਹਨੂੰ ਕਿਹਦਾ ਸਹਾਰਾ ਹੋਇਆ ਹੋਣਾ, ਘਰ ਦਾ ਮਾਹੌਲ ਇਹਨਾਂ ਦੇ ਵਧੀਆ ਹੈਗਾ, ਫਿਰ ਤਾਂ ਪੱਕੇ ਤੌਰ ਤੇ ਰਲ ਮਿਲ ਕੇ ਹੀ ਰਹਿਣ ਲੱਗ ਗਏ ਇਹ।
ਚੱਲ ਕੋਈ ਨਹੀਂ, ਸਹਾਰਾ ਤਾਂ ਬਣਦਾ ਹੀ ਹੈ ਹਨਾ। ਫਿਰ ਵੀ ਹੈ ਨਹੀਂ ਕਿ ਵਿਆਹੀ ਹੋਈ ਆ ਤੂੰ ਬਈ?
ਨਾ, ਮੈਂ ਤਾਂ ਕੁਆਰੀ ਹੈ।
ਅੱਛਾ, ਚੱਲ।
ਹਾਂ, ਕੁਮਾਰੀ ਹੈਗੀ।
ਠੀਕ ਹੈ।
ਫਿਰ ਵੀ ਮੈਂ ਤਾਂ ਕਿਹਾ ਤੀਗਾ, ਮੈਂ ਪ੍ਰੀਤ ਨੂੰ ਸਮਝਾਇਆ ਤੀ ਵੀ ਐ ਚੱਲ ਫਿਰ ਵੀ ਕਿਸੇ ਨੂੰ ਰੱਖਣਾ ਹਨਾ, ਮੈਂ ਤਾਂ ਕਿਹਾ ਤੀ ਵੀ ਘਰ ਘੁਰ ਭਾਲ ਲੈ ਹਨਾ।
ਹਾਂ।
ਔਖਾ ਜਾਂ ਲੋਕ ਗੱਲਾਂ ਕਰਦੇ
ਫਿਰ ਹੁਣ ਰਮਨ ਤੂੰ ਵੀ ਸਿਆਣੀ ਆ, ਜਦ ਤੱਕ ਕਿਤੇ ਮਿਲਦਾ ਨਹੀਂ, ਕਿੱਥੇ ਕੱਢ ਦਈਏ ਇਹਨੂੰ?
ਵੀ ਤੇਰੀ ਕੋਈ ਰਿਸ਼ਤੇਦਾਰੀ ਚੋਂ ਸੀ ਵੀ ਤਾਂ ਰੱਖ ਲਈ ਪ੍ਰੀਤ?
ਨਾ, ਮੈਂ ਤਾਂ ਇਹਨੂੰ ਜਾਣਦੀ ਵੀ ਨਹੀਂ ਵਿਚਾਰੀ ਨੂੰ, ਪਤਾ ਨਹੀਂ ਕਿੱਥੋਂ ਆਈ ਆ, ਮੈਂ ਤਾਂ ਹਾਲੇ ਤੱਕ ਚੰਗੀ ਤਰ੍ਹਾਂ ਪੁੱਛਿਆ ਵੀ ਨਹੀਂ।
ਅੱਛਾ।
ਉਹ ਵਿਚਾਰੀ ਬਾਹਲੀ ਵਧੀਆ।
ਕੰਮ ਕੁਮ ਕਰਾ ਦਿੰਦੀ ਆ, ਡੱਕਾ ਤੋੜ ਦਿੰਦੀ ਆ?
ਹਾਂ, ਲੈ ਹੋਰ ਸਾਰਾ ਕੰਮ ਕਰਾ ਦਿੰਦੀ ਹੈ ਤੇ ਨਾਲ।
ਚੱਲ ਵਧੀਆ।
ਇਹ ਤਾਂ ਜਾਣਦੀ ਨਹੀਂ ਹੈਗੀ, ਬਾਈ ਤਾਂ ਭਾਵੇਂ ਜਾਣਦਾ ਹੋਵੇ ਹਨਾ, ਹੋ ਸਕਦਾ ਹੈਗਾ ਕਈ ਵਾਰ ਜਾਣ ਪਛਾਣ ਹੁੰਦੀ ਹੈਗੀ। ਚੱਲ ਛੱਡ ਪਰਾਂ।
ਮੈਂ ਸਮਝੀ।
ਚੱਲ ਛੱਡ ਪਰਾਂ।
ਤੂੰ ਮੈਨੂੰ ਐ ਦੱਸ, ਹੋਰ ਤੂੰ ਬਿਨਾਂ ਦੱਸੇ ਹੀ ਬਾਗੀ, ਦਾਦੀ ਨੂੰ ਕੀ ਹੋ ਗਿਆ ਸੀ?
ਬਸ ਮੈਨੂੰ ਮੌਕੇ ਜਿਹੇ ਤੇ ਫੋਨ ਆ ਗਿਆ, ਮੈਂ ਤਾਂ ਨੀਤੂ ਨੂੰ ਵੀ ਨਹੀਂ ਦੱਸ ਕੇ ਗਈ। ਜਦੋਂ ਫੋਨ ਆ ਗਿਆ ਫਿਰ ਇੱਕੋ ਲਖਤ ਜਾਣਾ ਪਿਆ, ਉਹ ਜ਼ਿਆਦਾ ਬਿਮਾਰ ਹੋ ਰਹੀ ਸੀਗੀ, ਬਿਮਾਰ ਵਿਚਾਰੀ ਫਿਰ ਮੁੱਕ ਕੇ ਖਹਿੜਾ ਛੁੱਟਿਆ।
ਓਹੋ, ਨਾ ਤੂੰ ਮੈਨੂੰ ਤਾਂ ਮਾੜਾ ਜਿਹਾ ਕਹਿ ਜਾਂਦੀ, ਕੰਧ ਨਾਲ ਤਾਂ ਕੰਧ ਜੁੜਦੀ ਆ ਆਪਣੀ।
ਫਿਰ ਜਦੋਂ ਫੋਨ ਆ ਗਿਆ, ਮੈਂ ਤਾਂ ਬੱਸ ਦਾ ਟਾਈਮ ਹੋ ਰਿਹਾ ਤੇ ਬੱਸ ਜਾ ਕੇ ਵਗ ਗਈ ਮੈਂ ਤਾਂ, ਫਿਰ ਉੱਥੇ ਟਾਈਮ ਲੱਗ ਗਿਆ। ਉਹ ਤਾਂ ਮੈਨੂੰ ਹਜੇ ਵੀ ਨਹੀਂ ਆਉਣ ਦਿੰਦੇ ਸੀ ਵੀ ਰਹਿ, ਸਾਡਾ ਜੀ ਨਹੀਂ ਲੱਗਦਾ। ਹੁਣ ਆਉਣਾ ਤਾਂ ਆਪਦੇ ਘਰੇ ਹੈਗਾ ਹੀ ਆ ਨਾ, ਘਰ ਸੁੰਨਾ ਨਹੀਂ ਛੱਡਿਆ ਜਾਂਦਾ।
ਹੈ, ਘਰੇ ਵੀ
ਮੈਂ ਤਾਂ ਨੀਤੂ ਨੂੰ ਵੀ ਕਿੰਨੀ ਵਾਰੀ ਪੁੱਛ ਲਿਆ ਵੀ ਰਮਨ ਨਹੀਂ ਦਿਖਦੀ, ਪਤਾ ਨਹੀਂ ਕਿੱਥੇ ਗਈ ਆ, ਕਿੱਥੇ ਗਈ ਆ। ਬਿੰਦੂ ਨੂੰ ਵੀ ਪੁੱਛ ਲਿਆ, ਇਹ ਕਹਿੰਦੀ ਸਾਨੂੰ ਤਾਂ ਆਪ ਨਹੀਂ ਪਤਾ ਹੈਗਾ।
ਨਾਲੇ ਆਏ ਆ, ਉਦੋਂ ਕਿਹੜਾ ਔੜਦੀ ਆ ਇਹੋ ਜਿਹੇ ਟਾਈਮ ਬੰਦੇ ਨੂੰ ਗੱਲ।
ਉਹ ਤਾਂ ਹੈ ਹੀ ਆ, ਫਿਰ ਤਾਂ ਬੰਦੇ ਨੂੰ ਭੱਜਣ ਦੀ ਕਾਹਲੀ ਹੁੰਦੀ ਆ।
ਉਹੀ ਤਾਂ ਗੱਲ ਹੈ, ਬਿੰਦੂ ਨੂੰ ਵੀ ਨਹੀਂ ਹਜੇ ਪਤਾ ਲੱਗਿਆ ਹੋਣਾ, ਨਹੀਂ ਉਹ ਵੀ ਆਉਂਦੀ ਭੱਜੀ। ਉਹ ਵੀ ਸੱਚ ਰਿਸ਼ਤੇਦਾਰੀ ਚ ਗਈ ਹੋਈ ਆ, ਉਹਨਾਂ ਦੇ ਪਤਾ ਨਹੀਂ ਕੌਣ ਬਿਮਾਰ ਹੋ ਗਿਆ। ਉਹ ਵਿਚਾਰੀ ਉੱਥੇ।
ਹੋਰ ਮੈਨੂੰ
ਹੁਣ ਤਾਂ ਮੌਸਮ ਜਿਹਾ ਬਦਲਦਾ ਨਾ, ਤਾਂ ਕਰਕੇ ਸਾਰੇ ਹੀ ਬਿਮਾਰ ਹੋਏ ਪਏ ਨੇ।
ਅੱਛਾ,
ਸਹੀ ਗੱਲ ਆ, ਮੈਨੂੰ ਕਿਹੜਾ ਪਤਾ ਲੱਗਦਾ।
ਮੇਰੀ ਵੀ ਹੱਡੀ ਲੋਟ ਨਹੀਂ ਹੈਗੀ।
ਹੈਂ?
ਹਾਂ, ਮੈਂ ਵੀ ਲੋਟ ਨਹੀਂ ਹੈਗੀ, ਮੈਂ ਦਵਾਈ ਲੈ ਕੇ ਆਈ ਹਾਂ ਆਉਂਦੀ ਹੋਈ।
ਨਹੀਂ ਤੇਰੇ ਮੂੰਹ ਤੋਂ ਪਤਾ ਲੱਗਦਾ ਹੈਗਾ, ਮੂੰਹ ਦੇਖੀ ਰੰਗ ਕਿਵੇਂ ਕਾਲਾ ਹੋ ਗਿਆ 4 ਦਿਨਾਂ ਚ।
ਫੇਰ ਐਂ ਹੈ।
ਸਹੀ ਗੱਲ ਆ, ਫਿਕਰ ਹੋ ਜਾਂਦਾ ਬਾਈ।
ਚਾਹ ਬਣਾ ਕੇ ਲਿਆਵਾਂ?
ਹਾਂ, ਨਾ ਨਾ, ਬਸ ਚਾਹ ਨਹੀਂ ਪੀਣੀ ਹੈਗੀ।
ਹੋਰ ਤੂੰ ਸੁਣਾ ਪ੍ਰੀਤ, ਠੀਕ ਆ?
ਬਸ ਮੈਂ ਤਾਂ ਠੀਕ ਆ।
ਉਹ ਠੀਕ ਹੈ ਬਾਈ, ਠੀਕ ਹੈ?
ਹਾਂ, ਉਹ ਵੀ ਠੀਕ ਆ।
ਉਹ ਨਹੀਂ ਆਇਆ ਫਿਰ ਵੀ ਪਤਾ ਸੁਤਾ ਲੈ ਜਾਂਦਾ ਕਿ ਹਨਾ?
ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਹਜੇ।
ਲੈ ਹੁਣ ਜਨਾਨੀਆਂ ਦੀ ਗੱਲਾਂ ਚ ਉਹ ਕੀ ਕਰਨਾ ਆਊਗਾ।
ਆ ਹੁਣ ਇਹ ਜਾਊਗੀ, ਪ੍ਰੀਤ ਜਾਊਗੀ ਘਰੇ, ਆਪੇ ਦੱਸ ਦੂਗੀ, ਉਹ ਤਾਂ ਪੁੱਛ ਏ ਲੈਣਾ ਉਹਨੇ
ਹਾਂ ਚੱਲ ਐਂ ਵੀ
ਹੂੰ।
ਘਰੇ ਗਈ ਨੂੰ।
ਮਾਰ ਜੂ ਬਾਈ ਗੇੜਾ ਹਨਾ, ਵੀ ਪਤਾ ਸੁਤਾ ਲੈ ਜਾਂਦਾ ਆ ਕੇ ਹਨਾ।
ਹਾਂ ਹਾਂ
ਚੱਲ ਕੋਈ ਨਾ, ਨੂੰ ਭੇਜ ਦਾਂਗੀ, ਤੇਰੇ ਘਰ ਵਾਲੇ ਕੋਲ ਬਹਿ ਜਾਏਗਾ ਘੜੀ।
ਹਾਂ ਆ ਜੂਗਾ ਆ ਜੂਗਾ, ਦੋ ਚਾਰ ਗੱਲਾਂ ਮਾਰੀ ਜਾਂਦੇ ਨੇ, ਇਹ ਪਾਸਾ ਥੱਲੇ ਆ ਜਾਂਦਾ ਹੈਗਾ।
ਹਾਂ, ਇਹ ਤਾਂ ਹੈ, ਦੁੱਖ ਸੁੱਖ ਤਾਂ ਦੇਖ ਹਨਾ।
ਹਾਂ, ਹੋਰ ਕੰਮ ਕੁੰਮ ਤੇ ਗਿਆ ਹੋਇਆ ਹੈਗਾ?
ਬਸ ਖੇਤ ਕੰਨੀ ਨੂੰ ਲੰਘਿਆ ਹੋਇਆ ਸੀ, ਬਾਕੀ ਦੇਖਦੀ ਆ ਜਾ ਕੇ।
ਤੁਸੀਂ ਕਿਵੇਂ ਅੱਜ ਵੀ ਤੂੰ ਨੀ ਤੂੰ ਮੈਂ ਤੈਨੂੰ ਉਦੋਂ ਪੁੱਛਣਾ ਭੁੱਲ ਗਈ ਨੀ, ਕਿੱਧਰੋਂ ਆਈਆਂ ਸੀ ਤੁਸੀਂ?
ਹੈਂ? ਅਸੀਂ ਤਾਂ, ਮੈਂ ਤਾਂ ਸੱਚ ਤੂੰ ਆ ਗਈ ਵਧੀਆ, ਮੇਲੇ ਤੇ ਜਾ ਕੇ ਆਈਆਂ ਤੀਆਂ, ਇਹ ਵੀ ਜਾ ਕੇ ਆਈਆਂ ਨੇ, ਮੈਂ ਤਾਂ ਤੇਥੋਂ ਬਿਨਾਂ ਮਸਾਂ ਜਾ ਕੇ ਆਈ ਆਂ, ਸੱਚੀ ਕੀ ਕਰਾਂ, ਕੱਲੀ ਓ
ਅੱਛਾ,
ਉਹ ਅੱਜ ਆਪਣੇ ਮੇਲਾ ਸੀਗਾ ਉਰੇ, ਅਗਲੇ ਵੀਰਵਾਰ ਹੈ
ਭੱਗ ਗਈ।
ਠੀਕ ਹੈ ਠੀਕ ਹੈ।
ਵੱਡਾ ਮੇਲਾ ਤਾਂ।
ਨਾ ਮੇਰੇ ਤਾਂ ਜੀ ਨਹੀਂ ਕਰਦਾ ਜਾਣ ਨੂੰ, ਇੱਕ ਤਾਂ ਹੱਡ ਗੋਡੇ ਬਾਹਲੇ ਦੁਖੀ ਜਾਂਦੇ ਨੇ, ਮੌਸਮ ਜਿਹਾ ਬਦਲੀ ਜਾਂਦਾ ਨਾ, ਤਾਂ ਕਰਕੇ।
ਹਾਂ, ਇਹ ਤਾਂ ਹੈ। ਚੱਲ ਸੋਚ ਨਾ ਕਰਿਆ ਕਰ, ਇਹ ਤਾਂ ਦੁੱਖ ਸੁੱਖ ਤਾਂ ਚੱਲੇ ਆਏ ਨੇ ਹਨਾ ਜ਼ਿੰਦਗੀ 'ਚ।
ਚੱਲ ਮਾਰ ਜਿਆ ਕਰੋ ਘੰਟਾ ਘੜੀ ਗੇੜਾ ਮਾਰ ਜਿਆ ਕਰੋ, ਆ ਜਿਆ ਕਰੋ ਇੱਕ ਅੱਧੀ ਜਾਣੀ, ਦੁਪਹਿਰੇ ਆ ਜਿਆ ਕਰੋ ਇੱਕ ਜਾਣੀ।
ਹਾਂ, ਕੋਈ ਨਾ। ਹਾਂ, ਦੁਪਹਿਰੇ ਤਾਂ ਤੈਨੂੰ ਪਤਾ ਹੈ, ਬਾਹਲਾ ਦੁਪਹਿਰਾ ਤਪਣ ਲੱਗ ਗਿਆ ਹੁੰਦਾ ਦੁਪਹਿਰੇ ਦਾ।
ਹਾਂ, ਆ ਤਾਂ ਭੈਣ ਜਮੀ ਚੁੱਪ ਕਰੀ ਬੈਠੀ ਐ, ਸੁਣਾ ਭੈਣ ਕੋਈ ਗੱਲ।
ਮੈਂ ਤੁਹਾਡੀਆਂ ਸੁਣਦੀ ਆ।
ਲੈ ਸੱਚ, ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ, ਇਹ ਸਾਡੀ ਸਹੇਲੀ ਆ ਰਮਨ।
ਅੱਛਾ, ਇਹ ਰਮਨ ਹੈ, ਇਹਦੀਆਂ ਗੱਲਾਂ ਕਰਦੇ ਹੁੰਦੇ ਤੁਸੀਂ?
ਹੋਰ ਲੈ ਦੇਖ ਲੈ, ਅਸੀਂ ਤਾਂ ਤੇਰੇ ਪਿੱਛੋਂ ਵੀ ਤੇਰੀਆਂ ਹੀ ਗੱਲਾਂ ਕਰਦੇ ਰਹੇ।
ਚੱਲ ਵਧੀਆ, ਗੱਲਾਂ ਤਾਂ ਕਰਨੀਆਂ ਹੀ ਨੇ ਹੁਣ।
ਚੱਲ ਹੁਣ ਖਾਸਾ ਟਾਈਮ ਹੋ ਗਿਆ, ਚੱਲੀਏ ਆਪਾਂ।
ਹਾਂ, ਚੱਲਦੇ ਆ। ਚੱਲ ਮੈਂ ਮਾਰਿਆ ਕਰੂੰਗੀ ਗੇੜਾ ਤੁਹਾਡੇ ਕੋਲੇ।
ਚੱਲ ਰਮਨ।
ਕੋਈ ਨਾ ਭੈਣੇ, ਲੱਭ ਲੈ ਕੋਈ ਘਰ ਘੁਰ।
ਚੱਲ
ਹੁਣ ਆਪਦਾ ਹੀ ਹੈ ਘਰ, ਘਰ ਤਾਂ ਕੀ ਲੱਭਣਾ ਗਾ।
ਇਹ ਤਾਂ ਆਪ ਵਿਚਾਰਿਆਂ ਦੇ ਦੋ ਕਮਰੇ ਨੇ ਹਨਾ, ਵੀ ਤੈਨੂੰ ਕਿੱਥੇ ਬਿਠਾਉਣਗੇ।
ਚੱਲ ਰਮਨ, ਠੀਕ ਆ, ਫੇਰ ਮਾਰੂੰਗੀ ਗੇੜਾ ਹੈ।
ਠੀਕ ਹੈ ਬਾਈ, ਚੰਗਾ।
ਹਾਂ, ਚੱਲ ਠੀਕ ਆ ਨੀਤੂ।
ਚੰਗਾ ਪ੍ਰੀਤ। ਹਾਂ, ਚੰਗਾ।
ਹਾਂ, ਚੱਲ ਆ ਜਾ।
ਮੈਂ ਤਾਂ ਕਿਸੇ ਤਰ੍ਹਾਂ ਬਾਈ ਅੰਬ ਤੋੜ ਕੇ ਰੱਖ ਗਿਆ ਹੋਣਾ, ਲਿਆਇਆ ਹੋਣਾ ਕਿਸੇ ਦੇ ਉਹ, ਤੇ ਉਹਦਾ ਅਚਾਰ ਪਾਉਂਗੀ ਅੱਜ।
ਹਾਂ, ਅੱਛਾ।
ਤੂੰ ਕਿਵੇਂ ਮੂੰਹ ਜਿਹਾ ਮਰੋੜੀ ਜਾਂਦੀ ਸੀ ਨੀ?
ਦੇਖਿਆ ਤੀ ਸੱਗੀ ਨਾ ਪਰਾਂਦਾ ਕਿਵੇਂ ਲਟਕਿਆ ਪਿਆ ਤੀ।
ਕੌਣ ਆ ਇਹ, ਕੀ ਆ ਇਹ, ਕੀ ਕੁਛ ਆ ਇਹ,
ਖਬਰਾਂ ਕੀ ਕੁਛ ਹੈ, ਕਿੱਥੋਂ ਆਇਆਗਾ।
ਕਿਵੇਂ ਕੀ ਗੱਲ?
ਨਾ ਦੋ ਕਮਰੇ ਤੇ ਇਹਨਾਂ ਦੇ, ਦੋ ਕਮਰਿਆਂ 'ਚ ਇਹਨੂੰ ਕਿੱਥੇ ਰੱਖਦੇ ਨੇਗੇ?
ਨਹੀਂ ਕਿਹਨੇ ਰੱਖੀ?
ਤੈਨੂੰ ਮੈਂ ਜਦੋਂ ਸਮਝਾਈ ਜਾਂਦੀ ਆ, ਸਮਝਾਈ ਜਾਂਦੀ ਆਗੀ।
ਨਹੀਂ ਗੱਲ ਕੀ ਹੈ ਇਹ ਵੀ ਰੱਖੀ ਕਿਹਨੇ ਇਹ, ਮੈਨੂੰ ਐਂ ਦੱਸ।
ਰੱਖੀ ਕਿਹਨੇ ਹੋਊਗੀ, ਤੈਨੂੰ ਕਿਹੜਾ ਪਤਾ ਨਹੀਂ ਹੈਗਾ? ਤੂੰ ਤਾਂ ਹੁਣ ਗਈ ਹੋਈ ਤੀ, ਰੱਖਣਾ ਨੇ ਰੱਖ ਲਈ, ਹੁਣ ਫਿਰੀ ਜਾ ਪਛਤਾਉਂਦੀ।
ਲੈ ਫਿਰ ਮੈਂ ਸ਼ੌਂਕ ਨੂੰ ਗਈ ਸੀਗੀ, ਤੂੰ ਮੈਨੂੰ ਹਾਂ ਬੋਲਦੀ ਆ।
ਕੀ ਕਰਾਂ, ਤੇਰੇ ਕਰਕੇ ਗੁੱਸਾ ਆਉਂਦਾਗਾ। ਛੱਡ ਪਰਾਂ, ਨਹੀਂ ਪਤਾ ਨਹੀਂ ਕਿੱਥੋਂ ਆਈ ਹੈ ਕਿੱਥੋਂ ਨਹੀਂ।
ਚਰਨੋਂ ਕਿੱਥੇ ਆ ਨੀ?
ਹੈ?
ਚਰਨੋਂ
ਨਹੀਂ, ਉਹ ਤਾਂ ਗਈ ਹੋਈ ਹੈਗੀ, ਉਹ ਵੀ ਕਿਹੜਾ ਘਰੇ ਵੜਦੀ ਹੈਗੀ, ਉਹ ਕਿਹੜਾ ਦੱਸ ਕੇ ਜਾਂਦੀ ਹੈ ਜਾਂ ਪੁੱਛ ਕੇ ਜਾਂਦੀ ਹੈ। ਜਿਹੜੀ ਗੱਲ ਮੈਂ ਤੈਨੂੰ ਕਹੀ ਜਾਂਦੀ ਆ, ਉਹ ਤੇ ਗੌਰ ਕਰ ਲੈ। ਆ ਤਾਂ ਪੱਕੀ ਉਹ ਰੱਖ ਲਈ।
ਕੀ ਗੱਲ? ਤੇਰੇ ਕਹਿਣ ਦਾ ਮਤਲਬ ਉਹਨੇ ਪੱਕੀ ਰੱਖ ਲਈ ਹੈ?
ਐ ਤਾਂ ਹੁਣ। ਹਾਂ ਸੱਚ, ਮੇਲੇ ਦੀ ਗੱਲ ਦੱਸਦੀ ਹਾਂ ਤੈਨੂੰ ਮੈਂ। ਮੇਲੇ 'ਚ ਗਈ ਭੈਣੇ, ਇਹ ਤਾਂ ਜਾਵੇ ਪ੍ਰੀਤ ਮੂਰੇ ਮੂਰੇ ਭੱਜੀ, ਉਹ ਦੋਨੇ ਜਾਣੇ ਮਗਰ ਮਗਰ ਖੁਸਰ ਫੁਸਰ ਖੁਸਰ ਫੁਸਰ ਐ ਕਰਦੇ ਆਉਣ।
ਆ ਇਹਦੇ ਨਾਲ?
ਮੈਨੂੰ ਤਾਂ ਦੇਖ ਪਹਿਲਾਂ ਦਾਲ 'ਚ ਕਾਲਾ ਲੱਗਦਾ ਸੀ, ਹੁਣ ਤਾਂ ਸਾਰੀ ਦਾਲ ਏ ਕਾਲੀ ਹੋਈ ਪਈ ਆ। ਹੁਣ ਨਹੀਂ ਕੁਛ ਬਣਦਾ, ਹੁਣ ਤਾਂ ਫੱਟੀ ਪੁੱਚ ਗਈ।
ਦੇਖ, ਮੈਂ ਉਹਨੂੰ ਆਪ ਤਾਂ ਫੋਨ ਕਰਦੀ ਨੂੰ, ਉਹਨੂੰ ਪਤਾ ਲੱਗ ਗਿਆ ਨਾ ਵੀ ਮੈਂ ਆ ਗਈ। ਜੇ ਆ ਗਿਆ ਤਾਂ ਠੀਕ ਹੈ, ਨਹੀਂ ਨਾ ਸਹੀ। ਕਰਦਾ ਜਿਹਦੇ ਨਾਲ ਫਿਰ ਕਰੀ ਜਾਵੇ, ਖਾਈ ਜਾਣ ਦੇ ਖੇ।
ਮੈਂ ਤਾਂ ਤੈਨੂੰ ਐ ਕਹਿਨੀ ਆ ਵੀ ਦੇਖ, ਇਹ ਬੰਦਾ ਤਾਂ ਨਹੀਂ ਇੱਕ ਤੇ ਖੜਨ ਵਾਲਾ ਹੈਗਾ।
ਮੇਰੀ ਗੱਲ ਸੁਣ, ਮੇਰੇ ਤਾਂ ਇੰਝ ਹੀ ਕਰਦਾ, ਜੇ ਮੈਨੂੰ ਧੋਖਾ ਦੂਗਾ ਪ੍ਰੀਤ ਨੂੰ ਦੱਸ ਦਿੰਨੀ ਆ।
ਮੈਨੂੰ ਤਾਂ ਆਪ ਗੁੱਸਾ ਚੜਦਾ ਦੇਖ, ਜਦੋਂ ਦਾ ਮੈਂ ਉਹਨਾਂ ਨੂੰ ਮੇਲੇ 'ਚ ਇਕੱਠਾ ਦੇਖਿਆ ਨਾ, ਮੈਨੂੰ ਤਾਂ ਗੁੱਸਾ ਚੜਿਆ ਪਿਆ। ਮੇਰਾ ਤਾਂ ਪ੍ਰੀਤ ਨੂੰ ਦੱਸਣ ਨੂੰ ਜੀ ਕਰਦਾ ਤੀ ਵੀ ਆਪਦਾ ਘਰ ਸਾਂਭ ਲੈ। ਤੇਥੋਂ ਪਹਿਲਾਂ ਮੈਨੂੰ ਗੁੱਸਾ ਆਇਆ ਤੀ ਦੇਖ ਵੀ ਮੇਰੀ ਸਹੇਲੀ ਨਾਲ ਧੋਖਾ ਕਰੀ ਜਾਂਦਾ ਹੈ।
ਹੁਣ ਕੀ ਕੀਤਾ ਜਾਵੇ?
ਦੇਖ ਮੈਂ ਤਾਂ
ਫਿਰ ਤੂੰ ਉੱਥੇ ਹੀ ਦੱਸ ਦਿੰਦੀ, ਉੱਥੇ ਹੀ ਦੱਸ ਦਿੰਦੀ, ਕਿਉਂ ਘੀਣੇ ਜੇ ਪਾਈ ਜਾਂਦੀ ਆ?
ਨਹੀਂ, ਪਹਿਲਾਂ ਮੈਨੂੰ ਆਏ ਤੀ ਵੀ ਤੇਰੇ ਨਾਲ ਗੱਲ ਕਰ ਲਾਂ, ਫਿਰ ਤੂੰ ਮੈਨੂੰ ਕਹਿ ਦਿੰਦੀ।
ਗੱਲ ਕਰ ਲਾ ਨਾਲੇ ਹੋਰ ਕਰ ਲਾ।
ਅੱਛਾ ਜੇ ਤਾਂ ਤੇਰੇ ਬਾਰੇ ਸੋਚ ਤਾਂ ਵੀ ਮਾੜੇ, ਜੇ ਨਾ ਸੋਚ ਤਾਂ ਤਾਂ ਮਾੜੇ ਵੱਜਣੇ ਹੀ ਆ। ਜੇ ਮੈਂ ਹੁਣ ਉਹਦੇ ਘਰੇ ਗੱਲ ਕਰ ਦਿੰਦੀ, ਉੱਥੇ ਉੱਥੇ ਕਲੇਸ਼ ਹੋ ਜਾਂਦਾ।
ਹੌਲੀ ਬੋਲ।
ਫਿਰ ਤੂੰ ਕਹਿ ਦਿੰਦੀ ਵੀ ਤੂੰ ਉਹਦੇ ਘਰੇ ਕਲੇਸ਼ ਕਰਾਤਾ, ਤੂੰ ਮੇਰੇ ਨਾਲ ਕਿਉਂ ਨਹੀਂ ਗੱਲ ਕਰੀ ਪਹਿਲਾਂ। ਮੈਂ ਪਹਿਲਾਂ ਤੇਰੀ ਸਲਾਹ ਲੈਣੀ ਆ।
ਉਹ ਕਿੱਥੇ ਆ, ਆਪ ਕਿੱਥੇ ਹੈ?
ਹੈਂ?
ਆਪ ਕਿੱਥੇ ਹੈ?
ਆਪ ਖਬਰਾਂ ਕਿੱਥੇ ਧੱਕੇ ਖਾਂਦਾ ਹੋਊਗਾ। ਇਹ ਘਰੇ ਬਿਠਿਆ ਰੱਖੀ ਹੈਗੀ, ਇੱਕ ਤੂੰ ਹੋਗੀ, ਇੱਕ ਖਬਰਾਂ ਕਿਤੇ ਹੋਰ ਹੋਣੀ, ਕੋਈ ਬੈਠਾ ਹੋਊਗਾ ਕੁੱਛਲ 'ਚ ਵੜਿਆ।
ਪਕਾਈ ਨਾ ਮਾਰਿਆ ਕਰ ਤੂੰ, ਇੰਨੀ ਪਕਾਈ ਨਾ ਮਾਰਿਆ ਕਰ, ਜਿਹੜੀ ਗੱਲ ਹੁੰਦੀ ਹੈ ਉਨੀ ਬਣਾ ਕੇ ਦੱਸਿਆ ਕਰ।
ਹੁਣ ਤਾਂ ਭਕਾਈ ਲੱਗਦੀ ਐ, ਜਦੋਂ ਆਪਦੇ ਅੱਖੀ ਦੇਖੇਗੀ ਨਾ ਫੇਰ ਮਿਰਚਾਂ ਲੱਗਣਗੀਆਂ, ਫੇਰ ਨਾ ਤੜਫੀ ਤੜਫਾਈ ਮੇਰੇ ਕੋਲ ਆਈ, ਫੇਰ ਨਹੀਂ ਮੈਂ ਗੱਲ ਕਰਦੀ ਹੈਗੀ। ਚੱਲ ਚੰਗਾ, ਮੈਂ ਤਾਂ ਜਾਣੀ ਹੈਗੀ ਹੁਣ, ਮੇਰੇ ਕੋਲ ਕੰਮ ਹੋਰ ਬਥੇਰੇ ਨੇਗੇ। ਤੇਰਾ ਤਾਂ ਜਿੰਨਾ ਮਰਜ਼ੀ ਸੋਚ ਲੈ, ਤੂੰ ਨਹੀਂ ਕਦੇ ਪੈਰਾਂ ਤੇ ਪਾਣੀ ਪੈਣ ਦਿੰਦੀ ਹੈਗੀ। ਇੰਨਾ ਸਮਝਾ ਸਮਝਾ ਦੇਖ ਲਿਆ, ਦੇਖ ਤੈਨੂੰ ਫਰਕ ਨਹੀਂ ਪਿਆ।
ਮੈਂ ਤੈਨੂੰ ਕਿਹਾ ਕੀ ਆ?
ਤੂੰ 4 ਦਿਨ ਬਾਹਰ ਕੀ ਬਾਗੀ, ਨਾਲ ਦੀ ਨਾਲ ਤੀਵੀਂ ਘਰੇ ਰੱਖ ਲਈ, ਪਛਤਾਏਂਗੀ ਇੱਕ ਦਿਨ, ਦੇਖਦੀ ਜਾ।
ਕਹਿੰਦੀ ਤਾਂ ਇਹ ਵੀ ਸਹੀ ਗੱਲ ਹੈ, ਹੁਣ ਬਗਾਨੀ ਕੁੜੀ ਰੱਖੀ ਕਿਉਂ ਘਰੇ? ਆਉਣ ਦੇ ਸਹੀ, ਇਹਨੂੰ ਪੁੱਛਦੀ ਆ।
ਲੈ ਦੇਖ ਲੈ, ਹਲੇ ਤੱਕ ਬਾਹਰ ਨਹੀਂ ਲਾਇਆ। ਜਦ ਦੀਆਂ ਆਪਾਂ ਗਈਆਂ ਨਾ, ਐਂ ਖੁੱਲਾ ਪਿਆ, ਐ ਨਹੀਂ ਕੰਮ ਕਰਦਾ ਹੈਗਾ ਜਮਾ ਵੀ। ਚੱਲ
ਚੱਲ ਕੋਈ ਨਹੀਂ, ਗੌਰ ਘੱਟ ਕਰਦੇ ਆ।
ਨਾਲੇ ਲਾਂਭਾ ਲੈ ਆਈ ਮੈਂ, ਨਹੀਂ ਅਗਲੀ ਕੱਲ ਨੂੰ ਫਿਰ ਤਾਨੇ ਮਿਹਣੇ ਦਿੰਦੀ ਆ ਵੀ ਮੇਰੀ ਦਾਦੀ ਮਰ ਗਈ, ਆਈਆਂ ਵੀ ਨਹੀਂ ਹੈਗੀਆਂ।
ਚੱਲ ਦੁੱਖ ਦੇ ਸੁੱਖ ਦੇ ਦੀਦੀ ਹੱਕ ਬਣਦਾ।
ਨਾਲੇ ਮੂੰਹ ਮੱਥਾ ਲੱਗਦਾ, ਕੰਧ ਨਾਲ ਤਾਂ ਕੰਧ ਆ।
ਹਾਂ, ਫਿਰ ਆਏ ਆਸ ਗੁਆਂਢ ਦੇ ਜੇ ਆਪਾਂ ਨਹੀਂ ਜਾਵਾਂਗੇ ਫਿਰ ਅਗਲਾ ਵੀ ਨਹੀਂ ਆਉਂਦਾ ਆਪਣੇ।
ਫਿਰ ਅਗਲੀ ਸੌ ਸੁਣਾਉਂਦੀ ਆ। ਕੱਲ ਨੂੰ ਬਈ ਤਾਂ ਹੀ ਆਪਣੇ ਕੋਈ ਆਊਗਾ ਜੇ ਆਪਾਂ ਕਿਸੇ ਦੇ ਦੁੱਖ ਸੁੱਖ 'ਚ ਖੜਦੇ ਆ।
ਹੂੰ। ਹਾਂ, ਇਹ ਤਾਂ ਹੈ।
ਹਾਂ, ਆਪਾਂ ਨੂੰ ਤਾਂ ਜਾਣਾ ਹੀ ਪੈਂਦਾ।
ਆ ਗਈ ਕੋਲੇ ਕੱਸ ਕੇ। ਉਹ ਸਿਖਰ ਦੁਪਹਿਰੇ ਦਾ ਟਿਕ ਜਾ ਕਰ।
ਮੈਂ ਕਿੱਥੇ ਕੋਲੇ ਕੱਛ ਕੇ ਆਈ ਆ, ਆ ਰਮਨ ਦੇ ਘਰੇ ਗਈ ਸੀ।
ਰਮਨ ਦੇ?
ਹੋਰ।
ਅੱਛਾ, ਆ ਗਈ ਉਹ?
ਹੋਰ, ਅੱਜ ਹੀ ਆਈ ਆ। ਮੈਂ ਨੀਤੂ ਨੇ ਕਿਹਾ, ਮੈਂ ਕਿਹਾ ਚੱਲ ਦੋ ਘੜੀ ਬੈਠਿਆ ਵਾਂ, ਅਗਲੀ ਦੀ ਦਾਦੀ ਮੁੱਕੀ ਆ, ਆਪਣਾ ਗਵਾਂਢ ਆ, ਮਾੜਾ ਮੋਟਾ ਤਾਂ ਜਾਣਾ ਬਣਦਾ ਹੀ ਆ ਹੁਣ।
ਚੱਲ ਕੋਈ ਨਹੀਂ, ਉਹ ਮੈਂ ਆਖਿਆ ਪਤਾ ਨਹੀਂ ਕਿੱਥੇ ਗਈ ਹੋਵੇਗੀ। ਆਹ ਦੇਖ ਲੈ ਧੁੱਪ ਕਿੰਨੀ ਚੜ ਰਹੀ ਆ। ਉਹ ਜਾ ਘਰ ਦੇ ਕੰਮ ਕਰਨ ਵਾਲੇ ਪਏ ਆ, ਉਹ ਕਰ ਲੈ ਜਾ ਕੇ, ਜਾਂ ਨਾਲੇ ਆਰਾਮ ਕਰ ਲਓ 10 ਮਿੰਟ।
ਕਰ ਲਾਂਗੀ ਹੁਣ, ਜੇ ਨਾ ਪਤਾ ਲੱਗੇ ਫਿਰ ਤਾਂ ਗੱਲ ਵੱਖਰੀ ਆ, ਜਦ ਪਤਾ ਲੱਗ ਗਿਆ ਫਿਰ ਤਾਂ ਗਵਾਂਢੀ ਦੇ ਦੁੱਖ ਸੁੱਖ 'ਚ ਜਾਣਾ ਚਾਹੀਦਾ ਬੰਦੇ ਨੂੰ।
ਚੱਲ ਚੰਗਾ ਕੀਤਾ ਜਾ ਆਈ, ਜਾ ਵਗ ਜਾ ਹੁਣ ਅੰਦਰ।
ਹਾਂ, ਆ ਜਾ, ਚੱਲ ਤੈਨੂੰ ਚਾਹ ਬਣਾ ਕੇ ਦੇਵਾਂ।
ਉਹ ਮੈਂ ਆਉਣਾ, ਕੰਮ ਜਾ ਕੇ ਆਉਣਾ।
ਲੈ ਹੁਣ ਚਾਹ ਤਾਂ ਪੀ ਜਾਓ ਤੁਸੀਂ।
ਮੈਂ ਆ ਕੇ ਪੀਊਂਗਾ, ਕੋਈ ਨਹੀਂ, ਜਾਂ ਤੁਸੀਂ ਪੀ ਲਓ ਬਣਾ ਕੇ ਜਾ।
ਚੱਲ ਆ ਦਰਵਾਜ਼ਾ ਜਿਹਾ ਲਾ ਜਿਓ ਜਾਂਦੇ ਹੋਏ।
ਆ ਗਿਆ। ਚੰਗਾ ਲਾ ਜੂੰਗਾ। ਫੋਨ ਕਿਉਂ ਨਹੀਂ ਕੀਤਾ?
ਮੈਂ ਕਿਉਂ ਫੋਨ ਕਰਾਂ? ਤੈਨੂੰ ਤੋੜਾ ਹੋਰ ਫੋਨ ਕਰਨ ਵਾਲੀਆਂ ਦਾ। ਫੋਨ ਕੀ ਕਰਨਾ ਹੈ? ਘਰੇ ਤਾਂ ਬਿਠਾ ਰੱਖੀ ਹੈ ਤੂੰ।
ਕੌਣ ਬਿਠਾ ਰੱਖੀ ਆ?
ਜਿਹੜੀ ਲਿਆ ਰੱਖੀ ਹੈ, ਆ ਕੇ ਗਈ ਹੈ ਮੇਰੇ ਕੋਲੇ ਅਗਲੀ। ਕੀ ਨਾਂ ਲੈਂਦੀ ਸੀ ਉਹ? ਨਵਜੋਤ। ਹਾਂ, ਕਿਰਾਏ ਦੇ ਬਹਾਨੇ ਰੱਖ ਰੱਖੀ ਹੈ ਤੂੰ।
ਕਿਹੜਾ ਭੈਣ ਦਾ ਖਸਮ ਕਹਿੰਦਾ ਤੈਨੂੰ ਇਹ ਗੱਲ?
ਨੀਤੂ ਕਹਿ ਕੇ ਗਈ ਹੈ, ਮੈਨੂੰ ਸਾਰਾ ਕੁਝ ਦੱਸ ਗਈ। ਤੈਨੂੰ ਐ ਵੀ ਪੜਦੇ ਰੱਖ ਲੂੰਗਾ ਮੈਂ।
ਓਏ
ਕਿੰਨਾ ਕੁ ਟਾਈਮ ਪੜਦੇ ਰੱਖ ਲੇਗਾ? ਕੀ ਤੋਂ ਕਿਤੋਂ ਪੜਦੇ ਰੱਖ ਲੇਗਾ? ਇੱਕ ਅੱਧੀ ਨਾਲ ਗੱਲ ਕਰੀਦੀ ਹੁੰਦੀ ਹੈ, ਇੱਕ ਅੱਧੀ ਨਾਲ।
ਓਏ ਰਮਨ, ਮੇਰੀ ਗੱਲ ਸੁਣ, ਉਹ ਲੋਕ ਤਾਂ ਯਾਰ ਉਹੀ ਪਾੜਦੇ ਆਗੇ ਬਿਨਾਂ ਗੱਲ ਤੋਂ। ਓਏ ਉਹੀ ਉਹਨੇ ਤੈਨੂੰ ਗੱਪ ਮਾਰਤਾ, ਮੇਰੀ ਉਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ, ਨਾਲੇ ਮੈਂ ਤਾਂ ਜਾਣਦਾ ਤੱਕ ਨਹੀਂ ਉਹਨੂੰ।
ਘਰੇ ਕਿਉਂ ਬਿਠਾਈ ਹੈ?
ਮੈਂ ਕਾਹਨੂੰ ਯਾਰ, ਆ ਮੇਰੇ ਵਾਲੀ ਬੂਜੜ ਜੀ ਦੇ ਕੰਡੇ ਬੀਜੇ ਹੋਇਆ, ਤੈਨੂੰ ਪਤਾ ਤਾਂ ਹੈਗਾ ਉਹਦਾ ਕਿੰਨਾ ਕੁ ਦਿਮਾਗ ਆ।
ਉਹ ਤਾਂ ਕਹਿੰਦੀ ਘਰ ਵਾਲੇ ਨੇ ਬਿਠਾਈ ਹੈ ਸਾਡੇ ਨੇ।
ਐਵੇਂ ਮਾਰਦੀ ਆ ਭਕਾਈ। ਤੂੰ ਪਹਿਲਾਂ ਮੈਨੂੰ ਐ ਗੱਲ ਦੱਸ, ਆਪਣੇ ਬਾਰੇ ਉਹਨੂੰ ਪਤਾ ਲੱਗਾ ਅਜੇ ਤੱਕ? ਉਹ ਐਡੀ ਦਾ ਬੂਝੜਾ, ਉਹਨੇ ਤਾਂ ਮੇਰੇ ਆਉਂਦੇ ਨੂੰ ਰੱਖ ਲਈ ਤੇ ਕੁੜੀ ਕਰਕੇ ਯਾਰ ਮੈਨੂੰ ਘਰੋਂ ਕੱਢਣੀ ਔਖੀ ਹੋ ਗਈ।
ਪਤਾ ਨਹੀਂ ਮੈਨੂੰ ਤਾਂ।
ਕਿਹਾ ਤਾਂ ਮੈਂ ਬਥੇਰਾ ਸੀ,
ਫਿਰ ਤੂੰ ਹੁਣ ਡੱਕਰ ਦੇ, ਤੂੰ ਘਰ ਕਹਿ ਪਿੰਡ 'ਚ ਜਾ ਕੇ ਲੱਭ, ਉਰੇ ਕੀ ਕਰਦੀ ਐ?
ਕਈ ਵਾਰੀ ਕਹਿਤਾ, ਕਈ ਵਾਰੀ ਕਹਿਤਾ।
ਮੈਂ ਕਹਿ ਕੇ ਦੇਖਾਂ?
ਕਹਿ ਦੇ, ਮੈਂ ਤਾਂ ਕਹਿਣਾ ਜੇ ਭਜਾ ਦੇ। ਆਹ ਦੇਖ, ਇਹੀ ਨਹੀਂ ਪੈਰ ਤੇ ਮਿੱਟੀ ਪੈਣ ਦਿੰਦੀ ਉਹਦੀ, ਇਹਨੂੰ ਤਾਂ ਕੰਮ ਦਾ ਸੌਖਾ ਹੋ ਰਿਹਾ। ਤੇ ਹੋਰ ਹੁਣ
ਅੱਛਾ, ਕੰਮ ਦਾ ਕਿਵੇਂ ਵੀ ਮਤਲਬ?
ਕੰਮ ਕੁਮ ਕਰਾ ਆਉਂਦੀ ਆ ਉਹ ਨਾਲ। ਹੋਰ ਹੁਣ ਤੈਨੂੰ ਲੱਗਦਾ ਹੈ?
ਠੀਕ ਹੈ, ਤਾਂ ਹੀ ਜ਼ਿਆਦਾ ਵਡਿਆਈਆਂ ਕਰਦੀ ਸੀ, ਵਿਚਾਰੀ ਕੰਮ ਕਰਵਾ ਦਿੰਦੀ ਆ, ਵਿਚਾਰੀ ਦੇ ਕੋਈ ਅੱਗੇ ਪਿੱਛੇ ਨਹੀਂ ਹੈਗਾ, ਨਾ ਮਾਂ-ਬਾਪ ਨੇ, ਵਿਚਾਰੀ ਇਕੱਲੀ ਫਿਰਦੀ ਆ, ਤਾਂ ਹੀ ਐਂ ਜੇ ਕਰੀ ਜਾਂਦੀ ਸੀ।
ਹਾਂ ਹਾਂ, ਮੇਰਾ ਤਾਂ ਬੱਸ ਨਹੀਂ ਚੱਲਿਆ, ਕੁੜੀ ਕਰਕੇ ਚੁੱਪ ਹੋ ਗਿਆ ਮੈਂ। ਕੋਈ ਹੋਰ ਹੁੰਦਾ ਤਾਂ ਮੈਂ ਹੁਣ ਨੂੰ ਭਜਾ ਦਿੰਦਾ ਯਾਰ।
ਐ ਤਾਂ ਮੈਨੂੰ ਤੇਰੇ ਤੇ ਯਕੀਨ ਆ, ਪਰ ਮੈਨੂੰ ਫਿਰ ਤੇਰੇ ਤੇ ਸ਼ੱਕ ਵੀ ਹੋ ਜਾਂਦਾ ਵੀ ਜਦੋਂ ਮੈਂ ਗਈ ਆ ਤੂੰ ਇੰਨੇ ਦਿਨ ਮੈਨੂੰ ਫੋਨ ਕਾਹਤੋਂ ਨਹੀਂ ਕੀਤਾ?
ਓਏ ਬੁੱਗੇ, ਸ਼ੱਕ ਨਾ ਕਰਿਆ ਕਰ। ਉਹ ਮੈਂ ਲਾਏ ਸੀ ਤੈਨੂੰ ਫੋਨ, ਤੇਰਾ ਫੋਨ ਹੀ ਨਹੀਂ ਲੱਗਿਆ।
ਫਿਰ ਉਹਦੇ ਕਿਵੇਂ ਲੱਗ ਗਿਆ ਫੋਨ?
ਲੈ
ਤਾਂ ਮੇਰੇ ਕੋਲ ਹੀ ਸੀ।
ਓ ਯਾਰ, ਤੂੰ ਭੁੱਲ ਗਈ ਹੋਏਂਗੀ ਉੱਥੇ, ਹੁਣ ਤੂੰ ਗਈ ਤਾਂ ਮਰਗ ਤੇ ਸੀਗੀ, ਤੇਰਾ ਫੋਨ ਫੋਨ ਉਹਦਾ ਪਿਆ ਹੋਣਾ। ਮੈਂ ਤਾਂ ਇੰਨੇ ਵਾਰੀ ਲਾਇਆ, ਲੱਗਦਾ ਹੀ ਨਹੀਂ ਸੀ। ਜਾਂ ਭਾਈ ਫਿਰ ਮੇਰੇ ਵਾਲੇ ਫੋਨ ਦੀ ਰੇਂਜ ਨਹੀਂ ਹੋਣੀ, ਆਹੀ ਹੋ ਸਕਦਾ।
ਹੁਣ ਕੀ ਤੇ ਯਕੀਨ ਕਰਾਂ, ਉਹ ਤੇ ਕਰਾਂ ਜਾਂ ਤੇ?
ਮੇਰੇ ਤੇ ਕਰ। ਮੈਂ ਤਾਂ ਦੇਖ ਨੀਤੂ ਨੂੰ ਵੀ ਪੁੱਛਦਾ ਰਿਹਾ, ਬੇਸ਼ੱਕ ਪੁੱਛ ਲਈ ਉਹਨੂੰ, ਚਰਨੂ ਨੂੰ ਵੀ ਪੁੱਛਿਆ ਮੈਂ।
ਜੇ ਮੈਂ ਨਿੱਤ ਨੂੰ ਮੂੰਹ ਤੇ ਲਿਆਈ ਮੁੱਕਰੀ ਨਾ।
ਲੈ ਮੈਂ ਕਿਉਂ ਮੁੱਕਰਨਾ, ਤੂੰ ਪੁੱਛ ਲਈ ਨੀਤੂ ਨੂੰ ਵੀ ਮੈਂ ਪੁੱਛਿਆ ਨਹੀਂ ਉਹਨੂੰ ਵੀ ਉਹ ਕਿੱਥੇ ਗਈ ਆ, ਮੈਨੂੰ ਦੱਸ ਕੇ ਵੀ ਨਹੀਂ ਗਈ।
ਅੱਛਾ, ਤੂੰ ਨੀਤੂ ਨੂੰ ਪੁੱਛਿਆ ਸੀ ਮੇਰੇ ਬਾਰੇ?
ਲੈ।
ਤੇ ਸੱਚ ਇੱਕ ਹੋਰ ਗੱਲ ਦੱਸ ਫਿਰ।
ਹਾਂ।
ਜਿੱਦੇ ਤੂੰ ਮੈਨੂੰ ਫੋਨ ਲਾਇਆ, ਤੂੰ ਫੋਨ ਕਿਉਂ ਕੱਟਿਆ? ਮੇਰੀ ਗੱਲ ਕਿਉਂ ਨਹੀਂ ਸੁਣੀ?
ਪ੍ਰੀਤ ਆ ਗਈ ਸੀ।
ਅੱਛਾ।
ਹਾਂ, ਉਹਦਾ ਪਤਾ ਹੀ ਨਹੀਂ ਲੱਗਾ ਮੈਨੂੰ, ਮਗਰ ਆ ਖੜੀ, ਮੈਂ ਤਾਂ ਮਸਾ ਬਹਾਨਾ ਮਾਰਿਆ।
ਨਹੀਂ, ਉਹ ਐ ਕਹੀ ਜਾਂਦੀ ਸੀ ਕੌਣ ਹੈ ਕੌਣ ਹੈ, ਫਿਰ ਤੂੰ ਦੱਸ ਦਿੰਦਾ, ਤੈਨੂੰ ਕੀ ਡਰ ਸੀ?
ਲੋ, ਤੈਨੂੰ ਪਤਾ ਤਾਂ ਹੈਗਾ ਯਾਰ ਉਹਦਾ, ਜੇ ਦਿਮਾਗ ਹੋਵੇ, ਸਮਝਣ ਵਾਲੀ ਹੋਵੇ ਤਾਂ ਹੀ ਆ, ਫੇਰ ਹੀ ਦੱਸਦਾ ਉਹਨੂੰ ਮੈਂ। ਨਾਲੇ ਮੇਰੀ ਗੱਲ ਸੁਣ, ਜਿਹੜਾ ਗੱਲ ਦਾ ਪੜਦਾ ਰਹੇ ਨਾ ਚੰਗਾ ਹੀ ਹੁੰਦਾ, ਜ਼ਰੂਰੀ ਉਹਨੂੰ ਦੱਸਣਾ। ਜਿੱਦੇ ਬਾਹਲਾ ਕਰੂਗੀ ਅੰਨਾ ਕੰਨ ਜੀ, ਮਾਰ ਕੇ ਚਾਰ ਕੰਨ ਤੇ ਭਜਾ ਦਾਂਗੇ ਆਪਾਂ।
ਤੇ ਫਿਰ ਜਿਹੜੀ ਘਰੇ ਰੱਖਿਆ ਉਹਨੂੰ ਰੱਖ ਲੇਗਾ?
ਓਹੋ ਯਾਰ, ਉਹਨੂੰ ਕਾਹਨੂੰ ਰੱਖਣਾ?
ਹਾਂ।
ਬਸ ਤੂੰ ਦੇ ਦੀ ਤੇਰੇ ਵਾਲੇ ਨੂੰ ਜਵਾਬ, ਤੈਨੂੰ ਰੱਖੂ ਮੈਂ।
ਤੇ ਸੱਚ ਇੱਕ ਗੱਲ ਹੋਰ ਵੀ ਪੁੱਛਣੀ ਆ ਮੈਂ, ਨੀਤੂ ਕਹਿੰਦੀ ਸੀ ਤੂੰ ਉਹਦੇ ਨਾਲ ਮੇਲੇ 'ਚ ਫਿਰਦਾ ਸੀ ਘੁੰਮਦਾ।
ਕੌਣ ਕਹਿੰਦਾ ਯਾਰ?
ਨੀਤੂ।
ਮੇਰੀ ਗੱਲ ਸੁਣ, ਤੈਨੂੰ ਮੇਰੇ ਤੇ ਵਿਸ਼ਵਾਸ ਹੈ ਨਹੀਂ?
ਵਿਸ਼ਵਾਸ ਤਾਂ ਹੈਗਾ, ਜਦੋਂ ਫਿਰ ਮੈਨੂੰ ਗੱਲਾਂ ਪਤਾ ਲੱਗਦੀਆਂ ਨੇ ਫਿਰ ਵਿਸ਼ਵਾਸ ਟੁੱਟ ਜਾਂਦਾ।
ਓ ਯਾਰ, ਐ ਤਾਂ ਹੁਣ ਮੇਰੀ
ਪਹਿਲਾਂ ਕਿਹੜਾ ਤੂੰ ਆਮਣੋ ਵਰਗੀਆਂ ਨੂੰ ਸੂਟ ਨਹੀਂ ਦਵਾਏ?
ਤੇਰੇ ਕਰਕੇ ਦਵਾਏ ਆ ਮੈਥੋਂ, ਫਿਰ ਕਾਹਨੂੰ ਕਹਾਉਣੀ ਹੈਗੀ?
ਮੇਰੇ ਕਰਕੇ ਕਿਉਂ ਬਈ?
ਲੈ, ਅਗਲੀਆਂ ਕਹਿੰਦੀਆਂ ਦੱਸਾਂਗੇ ਅਸੀਂ ਤੇਰੇ ਘਰ ਵਾਲੀ ਨੂੰ। ਚਰਨੋਂ ਨੇ ਮੈਨੂੰ ਇਹ ਗੱਲ ਕਹੀ ਸੀ, ਤੇਰੇ ਘਰ ਵਾਲੀ ਨੂੰ ਦੱਸੂਗੀ ਜਾਂ ਸੂਟ
ਫਿਰ ਵਧੀਆ ਪਤਾ ਲੱਗ ਜੂ, ਵਗ ਜੂਗੀ।
ਓਏ ਯਾਰ, ਕਿਸੇ ਤਰੀਕੇ ਨਾਲ ਤੋਰਾਂਗੇ ਰਮਨ, ਐਵੇਂ ਨਾ ਚੰਗਾ ਨਹੀਂ ਲੱਗਦਾ, ਕੱਲ ਨੂੰ ਮੇਰੇ ਤੇ ਗੱਲ ਨਾ ਆਵੇ। ਮੈਂ ਸੋਚਦਾ ਕੋਈ ਉਹਦਾ ਹੀ ਬਹਾਨਾ ਬਣਾ ਕੇ ਉਹਨੂੰ ਗਲਤ, ਆਪਾਂ ਨੂੰ ਕੋਈ ਗੱਲ ਤਾਂ ਮਿਲੇ ਨਾ ਉਹਦੀ, ਫੇਰ ਭਜਾਉਣੀ ਸੌਖੀ ਹੋ ਜਾਊ।
ਠੀਕ ਆ। ਤੇਰੀ ਗੱਲ ਵੀ ਸਿਆਣੀ ਆ, ਤੇ ਚੱਲ ਕਰ ਲੈਨੇ ਆ ਯਕੀਨ, ਪਰ ਜੇ ਮੈਨੂੰ ਹੁਣ ਕੁਝ ਪਤਾ ਲੱਗ ਗਿਆ ਫੇਰ?
ਹਾਂ। ਗਲ ਵੜਦੀ, ਤੈਨੂੰ ਕਿਹਾ ਤਾਂ ਹੈਗਾ, ਤੂੰ ਘਬਰਾਇਆ ਨਾ ਕਰ, ਵਿਸ਼ਵਾਸ ਰੱਖ ਮੇਰੇ ਤੇ। ਇੱਥੋਂ ਬਿਨਾਂ ਮੈਂ ਕਿਸੇ ਨੂੰ ਨਹੀਂ ਪਿਆਰ ਕਰਦਾ। ਐ ਤਾਂ 100 ਦੁਨੀਆ ਤੁਰੀ ਫਿਰਦੀ ਆ ਯਾਰ।
ਇਹ ਤਾਂ ਗੱਲ ਹੈਗੀ ਆ ਹੁਣ, ਪਰ ਫਿਰ ਨੀਤੂ ਵੀ ਮੇਰੀ ਸਹੇਲੀ ਮੈਨੂੰ ਕਿਉਂ ਝੂਠ ਬੋਲੂਗੀ?
ਯਾਰ ਹੁਣ ਤੈਨੂੰ ਮੈਂ ਦੇਖ ਰਮਨ ਕੀ ਕਹਾਂ, ਬੰਦਿਆਂ ਦਾ ਤਾਂ ਮੈਨੂੰ ਪਤਾ ਨਹੀਂ, ਕੁੜੀਆਂ ਤਾਂ ਇੱਕ ਦੂਜੇ ਤੇ ਬਾਹਲਾ ਮੱਚਦੀਆਂ ਹੁੰਦੀਆਂ ਨੇ, ਬਾਹਲਾ ਗੱਲ ਦਾ ਯਕੀਨ ਨਾ ਕਰਿਆ ਕਰੋ। ਇਹਨੂੰ ਐ ਹੋਊਗਾ ਵੀ ਰਮਨ ਤਾਂ ਵਧੀਆ ਵਧੀਆ ਮੁੰਡਾ ਮਿਲ ਰਿਹਾ ਇਹਨੂੰ, ਚਲੋ ਜੀ।
ਅੱਛਾ।
ਹੋਰ ਹੁਣ ਉਹਨੂੰ ਐ ਵੀ ਜੇ ਤੇਰੀ ਥਾਂ ਤੇ ਉਹ ਹੁੰਦੀ ਭਲਾ ਫੇਰ ਉਹ ਨਹੀਂ ਸੀ ਕਰਦੀ ਯਕੀਨ।
ਅੱਛਾ।
ਲਾਹੌਰ ਹੁਣ।
ਚੱਲ ਮੈਂ ਆਉਂਗੀ ਤੁਹਾਡੇ ਘਰੇ, ਗੇੜਾ ਮਾਰੂੰਗੀ ਆਥਣੇ ਜਿਹੇ, ਠੀਕ ਹੈ?
ਹਾਂ। ਆ ਜੀ, ਫਿਰ ਆਪਾਂ ਚਾਹ ਪੀਵਾਂਗੇ।
ਘਰੇ ਰਹੀਂ।
ਤੇ ਤੂੰ ਚਾਹ ਨਹੀਂ ਬਣਾਉਂਦੀ ਹੁਣ?
ਨਾ, ਹੁਣ ਨੀ ਚਾਹ ਬਣਾਉਂਦੀ ਹੈਗੀ, ਹੁਣ ਤਾਂ ਮੈਂ ਥੱਕੀ ਪਈ ਆਂ, ਆ ਕੇ ਬੈਠੀ ਸੀ, ਐਨੇ ਪ੍ਰੀਤ ਵਰਗੀਆਂ ਆ ਗਈਆਂ, ਨੀਤੂ ਵਰਗੀਆਂ ਆ ਗਈਆਂ, ਮਗਰੇ ਤੂੰ ਆ ਗਿਆ। ਤੈਨੂੰ ਕਿਹਨੇ ਦੱਸਤਾ?
ਓਏ ਮੈਨੂੰ ਪ੍ਰੀਤ ਨਹੀਂ ਦੱਸਿਆ ਸੀ, ਮੈਂ ਤਾਂ ਊਂ ਪੁੱਛ ਲਿਆ ਉਹਨੂੰ, ਮੈਂ ਕਿੱਥੇ ਗਈਆਂ ਸੀ? ਕਹਿੰਦੀ ਇਸ ਤਰ੍ਹਾਂ ਰਮਨ ਕੋਲ ਗਈਆਂ। ਮੈਨੂੰ ਤਾਂ ਸਹੁੰ ਲੱਗੇ ਚਾਅ ਚੜ ਗਿਆ, ਮੈਂ ਤਾਂ ਭੱਜਿਆ ਆਇਆ। ਮੈਂ ਕਿਹਾ ਮੈਂ ਤਾਂ ਹੁਣੇ ਮਿਲ ਕੇ ਆਊਂ, ਚਾਹੇ ਕੋਈ ਘਰੇ ਵੀ ਹੋਵੇ।
ਚੱਲ ਵਧੀਆ ਕੀਤਾ।
ਜੇ ਉਹ ਹੁੰਦਾ ਤੇਰੇ ਘਰ ਵਾਲਾ ਤਾਂ ਮੈਂ 10 ਮਿੰਟ ਉਹਦੇ ਕੋਲੇ ਬਹਿ ਜਾਂਦਾ, ਬਹਾਨੇ ਨਾਲ ਤੈਨੂੰ ਦੇਖ ਲੈਂਦਾ, ਹੈ ਨਾ?
ਹਾਂ, ਇਹ ਵੀ ਆ।
ਚੱਲ ਚੰਗਾ, ਤੂੰ ਆ ਜੀ ਫਿਰ, ਹੈ ਸ਼ਾਮ ਨੂੰ।
ਆਉਂਗੀ, ਆਥਣੇ ਜੇ ਆਉਂਗੀ ਮੈਂ।
ਚੰਗਾ।
ਤੇ ਯਕੀਨ ਆ, ਪਰ ਕਦੇ ਕਦੇ ਸ਼ੱਕ ਵੀ ਹੋ ਜਾਂਦਾ ਜਦੋਂ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਸ਼ੱਕ ਕਰਨਾ ਵੀ ਬਣਦਾ ਗਾ, ਇਹੋ ਜਿਹਿਆਂ ਦਾ ਪਤਾ ਹੀ ਨਹੀਂ ਹੁੰਦਾ ਕਿੱਥੇ ਭੌਂਕਦੇ ਫਿਰਨ। ਪਰ ਮੈਨੂੰ ਕੀ ਆ, ਮੈਂ ਤਾਂ ਆਪਦੇ ਲਾਲਚ ਨੂੰ ਗੱਲ ਕਰਦੀ ਹਾਂ, ਆਪਾਂ ਨੂੰ ਕੰਮ ਮਿਲ ਹੀ ਜਾਂਦਾ ਗਾ। ਹਾਂ, ਜਿਹੜੀ ਚੀਜ਼ ਕਹਿਣੀ ਆ ਉਹ ਲਿਆ ਦਿੰਦਾ ਗਾ, ਕਿਤੇ ਮਰਜ਼ੀ ਧੱਕੇ ਖਾਵੇ।
ਪਰ ਜੇ ਧੱਕੇ ਖਾਈ ਗਿਆ ਤਾਂ ਉਹ ਤੀਵੀਆਂ ਨੂੰ ਖਵਾ ਦੂਗਾ, ਮੈਨੂੰ ਕੀ ਖਵਾਊਗਾ ਫਿਰ? ਐ ਨਹੀਂ ਮੈਂ ਗੱਲ ਕਰਨ ਦਿੰਦੀ, ਨੀਤੂ ਤੋਂ ਗੱਲ ਪੂਰੀ ਕਲੀਅਰ ਕਰਦੀ ਹਾਂ।
ਕਿਵੇਂ ਭੈਣੇ?
ਵਧੀਆ ਭੈਣੇ, ਤੂੰ ਦੱਸ।
ਓਹੋ, ਬਾਹਲੀ ਗਰਮੀ ਆ ਬਾਹਰੇ ਤਾਂ।
ਹੋਰ ਪਾਣੀ ਲਿਆਵਾਂ? ਤੂੰ ਬੈਠ।
ਨਾ ਨਾ, ਬਸ ਪਾਣੀ ਤਾਂ ਨਹੀਂ ਪੀਣਾ।
ਅੱਛਾ।
ਵਿਹਲੀ ਸੀਗੀ, ਮੈਂ ਕਿਹਾ ਚੱਲ ਮੈਂ ਆ ਜਾਂਦੀ ਹਾਂ ਤੇਰੇ ਕੋਲ ਜਾ ਆਵਾਂ।
ਚੱਲ ਵਧੀਆ ਕਰਿਆ, ਜੀ ਲੱਗ ਜਾਂਦਾ ਬੰਦੇ ਦਾ। ਹੁਣ ਮੇਰਾ ਤਾਂ ਹੁਣ ਜੀ ਲੱਗਿਆ ਹੋਇਆ, ਮੇਰੀ ਸਹੇਲੀ ਆ ਗਈ ਨਾ ਰਮਨ।
ਅੱਛਾ, ਉਹ ਰਮਨ।
ਹਾਂ, ਮੇਰਾ ਤਾਂ ਪਹਿਲਾਂ ਜੀ ਹੀ ਨਹੀਂ ਲੱਗਦਾ ਤੀਗਾ, ਨਾਲੇ ਉਹਦਾ ਵੀ ਚੰਦਰੀ ਦਾ ਕਿੱਥੇ ਜੀ ਲੱਗਦਾ, ਇੱਕ ਉਹਨੂੰ ਮਜਬੂਰੀ ਬਖਸ਼ ਜਾਣਾ ਪੈਂਦਾ ਗਾ।
ਹਾਂ, ਇਹ ਤਾਂ ਹੋ ਜਾਂਦੀ ਹੈ, ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਜਦੋਂ।
ਹਾਂ, ਹੁਣ ਜਾਇਆ ਹੀ ਬਿਨਾਂ ਸਰਦਾ ਵੀ ਨਹੀਂ। ਹੁਣ ਜੇ ਦੁੱਖ 'ਚ ਨਹੀਂ ਜਾਵਾਂਗੇ, ਸੁੱਖ 'ਚ ਤਾਂ ਹਰੇਕ ਹੀ ਖੜ ਜਾਂਦਾ ਹਨਾ, ਦੁੱਖ 'ਚ ਤਾਂ ਜਾਣਾ ਹੀ ਪੈਂਦਾ ਗਾ। ਹੋਰ ਸੁਣਾ ਨਵੀਂ ਤਾਜੀ, ਪ੍ਰੀਤ ਕੀ ਕਰੀ ਜਾਂਦੀ ਤੀ?
ਕੁਛ ਨਹੀਂ, ਉਹ ਤਾਂ ਕੰਮ ਜਾ ਕਰਕੇ ਪੈ ਗਈ ਸੀ, ਮੈਂ ਵਿਹਲੀ ਸੀ, ਮੈਂ ਕਿਹਾ ਚੱਲ ਮੈਂ ਜਾ ਆਵਾਂ।
ਅੱਛਾ, ਉਹ ਤਾਂ ਬਸ ਘਰ ਦੇ ਕੰਮ ਕਰ ਲੈ, ਉਹ ਬਸ ਘਰੇ ਬੈਠੀ ਰਹਿੰਦੀ ਹੈਗੀ, ਨਾ ਉਹਨੂੰ ਚੜ੍ਹਦੇ ਦੀ ਨਾ ਲਹਿੰਦੇ ਦੀ, ਉਹਨੂੰ ਤਾਂ ਕੋਈ ਫਰਕ ਪੈਂਦਾ ਹੀ ਨਹੀਂ ਹੈਗਾ।
ਕੀ ਮਤਲਬ?
ਹੈ?
ਮਤਲਬ?
ਮਤਲਬ ਤਾਂ ਕੁਛ ਨਹੀਂ, ਮੈਂ ਤਾਂ ਊਂ ਗੱਲ ਕਰਦੀ ਤੀਗੀ। ਤੂੰ ਤਾਂ ਹਰੇਕ ਗੱਲ ਚੋਂ ਮਤਲਬ ਕੱਢ ਲੈਨੀ ਹੈਗੀ।
ਉਹ ਫਿਰ ਤੈਨੂੰ ਵੀ ਭੈਣੇ ਆਦਤ ਆ ਨਾ ਥੋੜੀ ਜਿਹੀ ਗੱਲ ਘੁਮਾ ਕੇ ਕਰਨ ਦੀ, ਮੈਨੂੰ ਸਿੱਧੀ ਸਿੱਧੀ ਦੱਸਿਆ ਕਰ, ਇੰਨੀ ਘੁਮਾ ਫਿਰਾ ਕੇ ਨਹੀਂ ਸਮਝ ਆਉਂਦੀਆਂ ਮੈਨੂੰ।
ਹਾਂ, ਤੂੰ ਤਾਂ ਪੜ੍ਹੀ ਲਿਖੀ ਐ, ਤੂੰ ਤਾਂ ਸਮਝ ਵੀ ਜਾਨੀ ਐ ਵੀ ਇਹ ਗੱਲ 'ਚ ਤਾਂ ਕੋਈ ਨਾ ਕੋਈ ਗੱਲ ਦਾ ਅਰਥ ਕਹਿੰਦੇ ਹੁੰਦੇ ਨੇ ਵੀ ਨਿਕਲੇ ਆਉਂਦਾ ਹਨਾ। ਮੈਂ ਤਾਂ ਰਮਨ ਦੀ ਗੱਲ ਕਰਦੀ ਤੀ ਵੀ ਉਹਦਾ ਕਿਹੜਾ ਜੀ ਲੱਗਿਆ ਤੀ, ਦੇਖ ਹੁਣ ਆਏ ਗਈ ਹਨਾ।
ਹਾਂ।
ਬਾਕੀ ਜਦੋਂ ਗੱਲਾਂ ਦੂਜੀਆਂ ਹੁੰਦੀਆਂ ਨੇ ਵਿੱਚ ਵਿਚਾਲੇ, ਫਿਰ ਤਾਂ ਜਮੀ ਜੀ ਨਹੀਂ ਲੱਗਦਾ ਹਨਾ।
ਦੂਜੀਆਂ ਮਤਲਬ?
ਤੂੰ ਗੱਲ ਤਾਂ ਨਹੀਂ ਕਰਦੀ ਕਿਸੇ ਲਵੇ?
ਨਹੀਂ ਨਹੀਂ, ਲੈ ਦੱਸ, ਮੈਂ ਕਿਉਂ ਗੱਲ ਕਰਨੀ ਕਿਸੇ ਕੋਲ?
ਰਮਨ ਨੇ ਉਹਦੀ ਨਾ ਗੱਲਬਾਤ ਹੈ।
ਅੱਛਾ, ਸੌਖਾ?
ਹਾਂ।
ਕਿਹਦੇ ਨਾਲ?
ਕਿਹਦੇ ਨਾਲ? ਸੱਚੀ ਨਹੀਂ ਤੂੰ ਗੱਲ ਕਰਦੀ ਕਿਸੇ ਲਵੇ?
ਨਹੀਂ।
ਤਾਂ ਹੀ ਦੱਸੂਗੀ। ਤੂੰ ਮੈਨੂੰ ਆਪਦੇ ਵਰਗੀ ਲੱਗੀ, ਤੂੰ ਮੈਨੂੰ ਆਪਦੀ ਆਪਦੀ ਲੱਗਦੀ ਆ, ਮੈਂ ਤਾਂ ਤੇਰੇ ਲਵੇ ਗੱਲ ਕਰ ਰਹੀ ਆਂਗੀ।
ਨਾ ਗੱਲਬਾਤ ਹਰੇਕ ਦੀ ਹੁੰਦੀ ਹੈ, ਚੱਲ ਅਗਲੇ ਦਾ ਸੌ ਪੜਦਾ, ਆਪਾਂ ਕਾਹਨੂੰ ਕਰਨੀ ਹੈ ਗੱਲ?
ਪ੍ਰੀਤ ਦਾ ਘਰ ਵਾਲਾ ਨਹੀਂ ਹੈਗਾ, ਉਹਦੇ ਨਾਲ ਬਾਹਲਾ ਮੋਹ ਆ ਆਪਸ ਵਿੱਚ ਇਹਨਾਂ ਦਾ, ਨਾ ਤਾਂ ਉਹ ਉਹਦੇ ਬਿਨਾਂ ਜੀ ਲਾਉਂਦਾ, ਨਾ ਉਹ ਉਹਦੇ ਬਿਨਾਂ ਜੀ ਲਾਉਂਦੀ ਆ।
ਹਾਂ, ਐਂ ਕਿਵੇਂ ਹੋ ਸਕਦਾ?
ਹੈਂ?
ਐਂ ਕਿਵੇਂ ਹੋ
ਲੈ ਦੱਸ, ਜਦੋਂ ਹੁਣ ਕਹਿੰਦੇ ਆਹ ਪਿਆਰ ਮੁਹੱਬਤ ਜੀ ਹੋਣੀ ਹੁੰਦੀ ਆ ਨਾ, ਇਹ ਤਾਂ ਹੋਏ ਜਾਂਦੀ ਹੁੰਦੀ ਆ।
ਨਾਲੇ ਰਮਨ ਤਾਂ ਆਪਦੇ ਘਰ ਬਾਰ ਚ ਆ ਵਧੀਆ, ਇਹਨੂੰ ਕੀ?
ਲੈ ਹੁਣ ਘਰ ਬਾਰ ਵਾਲਾ ਤਾਂ ਉਹ ਵੀ ਹੈਗਾ, ਉਹਦੇ ਵੀ ਘਰ ਵਾਲੀ ਹੈਗੀ ਆ, ਜਿਹਦੇ ਘਰ ਵਾਲਾ ਹੈਗਾ। ਜਦੋਂ ਦਿਲ ਮਿਲਦੇ ਹੁੰਦੇ ਨੇ ਫਿਰ ਤੈਨੂੰ ਪਤਾ ਹੀ ਆ। ਛੱਡ ਪਰਾਂ, ਹੁਣ ਤੂੰ ਸਮਝਦਾਰ ਆ, ਤੂੰ ਪੜ੍ਹੀ ਲਿਖੀ ਹੈਗੀ, ਤੈਨੂੰ ਵੀ ਸਮਝਾਉਣ ਦੀ ਲੋੜ ਹੈ।
ਅੱਛਾ, ਠੀਕ ਹੈ।
ਹਾਂ, ਉਹ ਤਾਂ ਬਾਹਲਾ ਮੋਹ ਕਰਦਾ ਹੈ, ਦੇਖ ਉਹ ਮਾੜਾ ਜਿਹਾ ਕਿਸੇ ਚੀਜ਼ ਨੂੰ ਕਹਿ ਦੇ, ਨਾਲ ਦੀ ਨਾਲ ਹਾਜ਼ਰ ਹੁੰਦੀ ਹੈ, ਕੋਈ ਸੂਟ ਹੋਵੇ, ਕੋਈ ਚੀਜ਼ ਹੋਵੇ। ਹੁਣ ਦੇਖ, ਪ੍ਰੀਤ ਸੂਟ ਲੈ ਕੇ ਆਈ, ਇਹ ਕਹਿੰਦੀ ਉਹੋ ਜਿਹੀ ਸੂਟ ਲੈਣਾ ਹੈਗਾ, ਗਾਹਾਂ ਉਹੋ ਜਿਹਾ ਸੂਟ ਮਿਲਿਆ ਨਹੀਂ, ਉਹਨੇ ਕੀ ਕਰਿਆ ਫਿਰ, ਉਹੀ ਸੂਟ ਇਹਨੂੰ ਲਿਆ ਕੇ ਦਿੱਤਾ। ਕਹਿੰਦਾ ਉਹ ਪਾਵੇ ਨਾ ਪਾਵੇ, ਮੈਨੂੰ ਕਿਹੜਾ ਠੇਕਾ ਲਿਆ, ਕਹਿੰਦਾ ਤੂੰ ਪਾ, ਤੂੰ ਸੋਹਣੀ ਲੱਗਣੀ ਚਾਹੀਦੀ ਆ। ਫਿਰ ਅੱਛਾ, ਉਹਦੇ ਉਹ ਕੰਨਾਂ ਦੇ ਕਾਂਟੇ ਗਾਇਬ ਹੋ ਗਏ।
ਗਾਇਬ ਕਾਹਨੂੰ ਹੋਣੇ ਤੇ ਲਿਆ ਕੇ ਰਮਨ ਨੂੰ ਦੇ ਦੇ। ਹੁਣ ਮੇਰੀ ਤਾਂ ਪੱਕੀ ਸਹੇਲੀ ਆ, ਮੈਨੂੰ ਤਾਂ ਸਾਰਾ ਕੁਝ ਦੱਸ ਦਿੰਦੀ ਆ ਉਹ।
ਅੱਛਾ ਅੱਛਾ।
ਹਾਂ।
ਤੇ ਕਿੰਨਾ ਕੁ ਟਾਈਮ ਹੋ ਗਿਆ ਗੱਲ ਨੂੰ ਉਹਨਾਂ ਦੇ?
ਜਦੋਂ ਆਹ ਪਿਆਰ ਮੁਹੱਬਤ ਦੀਆਂ ਗੱਲਾਂ ਹੁੰਦੀਆਂ ਨੇ, ਫਿਰ ਕਿਹੜਾ ਪਤਾ ਲੱਗਦਾ ਕਦੋਂ ਟਾਈਮ ਗਿਆ, ਕਦੋਂ ਮਹੀਨੇ ਗਏ, ਕਦੋਂ ਸਾਲ ਗਏ। ਫਿਰ ਤਾਂ ਹੁਣ ਦਿਨ ਪੈਂਦਿਆਂ ਨੂੰ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ, ਹਨਾ? ਫਿਰ ਤਾਂ ਸੋਹਣੇ ਦਿਨ ਲੰਘਣ ਲੱਗ ਜਾਂਦੇ ਨੇਗੇ। ਚੱਲ ਛੱਡ ਪਰਾਂ, ਆਪਾਂ ਨੇ ਕੀ ਲੈਣਾ ਹੈਗਾ, ਹਨਾ, ਕਿਸੇ ਦਾ। ਚੱਲ ਤੂੰ ਐ ਮੂੰਹ ਜਿਹਾ ਕਰੀ ਜਾਂਦੀ ਹੈਗੀ, ਕੀ ਗੱਲ ਆ?
ਕੁਛ ਨਹੀਂ।
ਸੁਣ ਤਾਂ ਸਹੀ। ਲੈ ਦੱਸ, ਇਹ ਕਾਹਤੋਂ ਮੱਚੀ ਮਚਾਈ ਬਾਗੀ? ਮੈਨੂੰ ਲੱਗਦਾ ਇਹਦੀ ਵੀ ਕੋਈ ਪੱਕਾ ਗੱਲਬਾਤ ਹੋਣੀ ਉਹਦੇ ਨਾਲ, ਤਾਂ ਹੀ ਐ ਮੱਚ ਕੇ ਗਈ ਆ। ਨਹੀਂ, ਕਿਸੇ ਨੂੰ ਕੀ ਫਰਕ ਪੈਂਦਾ? ਲੈ ਦੱਸ, ਉਹਨਾਂ ਦਾ ਆਪਸ ਵਿੱਚ ਮੋਹ ਹੈਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਇਹਨੂੰ ਕਿਉਂ ਫਰਕ ਪਿਆ? ਪੱਕਾ ਗਾਟੀ ਹੋਊਗੀ ਉਹਦੇ ਨਾਲ। ਚੱਲ ਮੈਂ ਕੀ ਲੈਣਾਗਾ। ਗੱਲ ਤਾਂ ਇਹਦੇ ਨਾਲ ਕਰ ਲਈ, ਕਿਤੋਂ ਹੀ ਨਾ ਕੋਈ ਪੰਗਾ ਪਾ ਲਈ। ਰਮਨ ਤਾਂ ਤੈਨੂੰ ਜਾਨੋਂ ਮਾਰ ਦੂ ਵੀ ਤੂੰ ਮੇਰੀ ਪੱਕੀ ਸਹੇਲੀ ਹੋ ਕੇ ਤੂੰ ਲੋਕਾਂ ਲਵੇ ਮੇਰੀਆਂ ਗੱਲਾਂ ਕਰਦੀ ਫਿਰਦੀ ਆਂ। ਮੈਂ ਤਾਂ ਮੁੱਕਰ ਜੂੰਗੀ ਵੀ ਮੈਂ ਕੋਈ ਗੱਲ ਨਹੀਂ ਕਰੀ ਹੈਗੀ। ਜੇ ਇਹਦੀ ਕੋਈ ਗੱਲਬਾਤ ਹੋਊ, ਅਗਲੀ ਆਪੇ ਮੱਚੂਗੀ। ਚੱਲ ਛੱਡ ਪਰਾਂ, ਦੇਖੀ ਜਾਊ ਜੋ ਕੁਛ ਹੋਊਗਾ। ਕਰ ਲੈ ਕੰਮ ਮਨਾ, ਊਂ ਟੈਨਸ਼ਨ ਜੀ ਤਾਂ ਪੈ ਗਈ ਦਿਮਾਗ ਤੇ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊ, ਛੱਡ।
ਮੈਨੂੰ ਐਂ ਦੱਸ, ਤੈਨੂੰ ਸ਼ਰਮ ਜਿਹਾ ਹੈ ਕਿ ਨਾ ਮਾੜਾ ਮੋਟਾ?
ਕੀ ਕੀਤਾ ਮੈਂ?
ਬਾਹਰ ਤੀਵੀਆਂ ਨਾਲ ਗੱਲਾਂ ਕਰਦਾ ਫਿਰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਕਿਹਦੇ ਨਾਲ ਗੱਲ ਕੀਤੀ ਐ ਮੈਂ ਨਵਜੋਤ? ਕੀ ਹੋ ਰਿਹਾ ਤੈਨੂੰ? ਕੀ ਭਕਾਈ ਮਰੀ ਜਾਂਦੀ ਐ?
ਕਿਉਂ, ਮੈਂ ਹੁਣ ਭਕਾਈ ਮਾਰਦੀ ਆ? ਉਹ ਰਮਨ ਨਾਲ ਕੀ ਗੱਲਬਾਤ ਆ ਤੇਰੀ, ਦੱਸ ਮੈਨੂੰ।
ਕਿਹੜੀ ਰਮਨ?
ਹਾਂ, ਕਿਹੜੀ ਰਮਨ? ਉਹਦੇ ਮੂੰਹ ਤੇ ਕਿਹੜੀ ਨਵਜੋਤ, ਮੇਰੇ ਮੂੰਹ ਤੇ ਕਿਹੜੀ ਰਮਨ? ਕਿਉਂ, ਕੀ ਗੱਲ? ਬੇਵਕੂਫ ਬਣਾਉਣਾ ਕੱਲਾ ਤੈਨੂੰ ਆਉਂਦਾਗਾ।
ਓਏ ਕਿਹਨੇ ਕੰਨ ਭਰਤੇ ਤੇਰੇ? ਕਿਉਂ ਭਕਾਈ ਮਾਰੀ ਜਾਂਦੀ ਐ ਯਾਰ? ਮੇਰੀ ਕੋਈ ਇਹੋ ਜਿਹੀ
ਮੈਨੂੰ ਨੀਤੂ ਨੇ ਸਾਰਾ ਕੁਝ ਦੱਸਤਾ।
ਕੀ ਦੱਸਤਾ ਤੈਨੂੰ ਨੀਤੂ ਨੇ?
ਉਹਨੂੰ ਨਹੀਂ ਸੀ ਪਤਾ ਵੀ ਆਪਣਾ ਰਿਸ਼ਤਾ ਕੀ ਆ, ਠੀਕ ਆ? ਉਹਨੇ ਮੈਨੂੰ ਸਾਰੀ ਗੱਲ ਦੱਸਤੀ ਵਡਿਆਈ ਚਾਈ ਨੇ।
ਓਏ ਕਾਹਨੂੰ ਹੀ ਮਾਰਦੀ ਐ ਭਕਾਈ, ਉਹਨੂੰ ਤਾਂ ਆਦਤ ਹੈਗੀ ਲੋਕਾਂ ਦੇ ਘਰ ਪਾੜਨ ਦੀ।
ਅੱਛਾ ਅੱਛਾ ਅੱਛਾ, ਤੂੰ ਪ੍ਰੀਤ ਦੀਆਂ ਚੀਜ਼ਾਂ ਵੀ ਨਹੀਂ ਚੱਕ ਚੱਕ ਦਿੰਦਾ ਉਹਨੂੰ, ਹਨਾ?
ਤੂੰ ਉਹ ਕੌਣ ਕਹਿੰਦਾ?
ਮੈਂ ਕਹਿੰਦੀ ਆ।
ਉਹ ਮੇਰੀ ਗੱਲ ਸੁਣ ਨਵਜੋਤ।
ਪਰਾਂ ਹੋ ਜਾ, ਹੱਥ ਨਾ ਲਾਈ ਮੈਨੂੰ।
ਉਹ ਮੇਰੀ ਗੱਲ ਤਾਂ ਸੁਣ। ਐਵੇਂ ਕਿਉਂ ਯਾਰ ਬਲੱਡ ਵਧਾਇਆ? ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੂੰ ਹੀ ਭਕਾਈ ਮਾਰਤੀ ਉਹਨੇ ਤਾਂ।
ਹਾਂ, ਸਹੀ ਗੱਲ ਆ, ਉਹ ਤਾਂ ਭਕਾਈ ਮਾਰਦੀ ਹੋਗੀ, ਤੂੰ ਹੀ ਸੱਚਾ ਹੋ ਗਿਆ ਕੱਲਾ।
ਯਾਰ
ਤੇਰੇ ਪਿੱਛੇ ਮੈਂ ਆਪਦੀ ਸਾਰੀ ਜ਼ਿੰਦਗੀ ਖਰਾਬ ਕਰ ਲਈ।
ਓ ਯਾਰ ਮੇਰੀ ਗੱਲ ਤਾਂ ਸੁਣ।
ਤੈਨੂੰ ਸ਼ਰਮ ਨਹੀਂ ਆਂਦੀ?
ਮੇਰੀ ਗੱਲ ਸੁਣ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਤੂੰ ਕਿਉਂ ਨਹੀਂ ਸਮਝਦੀ ਗੀ?
ਹਾਂ, ਮੈਂ ਹੀ ਨਹੀਂ ਸਮਝਦੀ, ਸਹੀ ਆ, ਵੈਰੀ ਗੁੱਡ।
ਉਹਨੇ ਉਹੀ ਭਕਾਈ ਮਾਰਤੀ ਤੇਰੇ ਕੋਲੇ, ਐ ਨਹੀਂ ਪਤਾ ਤੇਰੇ ਕੋਲ ਚੌੜ ਕਰਤੀ ਹੋਵੇ।
ਅੱਛਾ।
ਹੋਰ ਹੁਣ
ਚੌੜ ਕਰਦੀ ਆ? ਬੁਲਾਵਾਂ ਮੂੰਹ ਤੇ ਸਣੀ ਰਮਨ ਨੂੰ ਬੁਲਾਵਾਂ ਉਰੇ?
ਲੈ ਉਹ ਲੈ ਓਏ ਕਾਹਦੇ ਵਾਸਤੇ ਇਹ ਗੱਲਾਂ 'ਚ ਕੋਈ ਦਾਵਾ ਯਾਰ, ਜਦੋਂ ਮੈਂ ਕਹਿਤਾ।
ਕੱਢਾਂ ਤੇਰੇ ਨਾਲ ਘਰ ਵਾਲੀ ਮੂਹਰੇ ਜਲੂਸ ਸਾਰਾ। ਫਿਰ ਆਹ ਗੱਲਾਂ ਚ ਦਾਮਾ ਕੋਈ?
ਉਹ ਮੇਰੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਉਹਦੇ ਨਾਲ।
ਮੈਨੂੰ ਛੱਡ ਕੇ ਤੂੰ ਵਿਆਹ ਕਰਾ ਲਿਆ, ਉਦੋਂ ਬਾਅਦ ਵਿਆਹ ਤੋਂ ਬਾਅਦ ਵੀ ਤੂੰ ਤੀਵੀਆਂ ਰੱਖੀਆਂ ਨਾ, ਤੈਨੂੰ ਮਾੜੀ ਮੋਟੀ ਤਾਂ ਸ਼ਰਮ ਆਉਣੀ ਚਾਹੀਦੀ ਸੀ। ਕਦੇ ਤਾਂ ਬੰਦਾ ਸੁਧਰਦਾ ਹੈ।
ਓਏ ਯਾਰ ਸੁਧਰਨ ਨੂੰ ਮੈਂ ਗਲਤੀ ਕੀ ਕੀਤੀ ਆ?
ਮੇਰੇ ਨਾਲ ਤਾਂ ਕੀਤੀ ਕੀਤੀ, ਤੂੰ ਉਹਦੇ ਨਾਲ ਕਿਉਂ ਕਰ ਰਿਹਾ ਵਿਚਾਰੀ ਨਾਲ?
ਉਹ ਮੈਂ ਕਿਸੇ ਨਾਲ ਨਹੀਂ ਧੋਖਾ ਕੀਤਾ ਯਾਰ।
ਹੋਰ ਕੀ ਕਰ ਰਿਹਾ ਤੂੰ?
ਨਾਲੇ ਤੈਨੂੰ ਕਿਹੜਾ ਮੈਂ ਰੋਕਿਆ ਸੀਗਾ ਵਿਆਹ ਕਰਾਉਣ ਨੂੰ?
ਧੋਖਾ ਹੀ ਦੇ ਰਿਹਾ ਤੂੰ, ਹੋਰ ਕੀ ਕਰ ਰਿਹਾ?
ਦੱਸ ਮੈਨੂੰ।
ਰੋਕਿਆ ਨਹੀਂ ਸੀ, ਹਾਂ।
ਹਾਂ,
ਉਹ ਤਾਂ ਕਹਿੰਦਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂ, ਹੋਰ ਕਿਸੇ ਨਾਲ ਕਰਾਉਂਦਾ ਨਹੀਂ। ਫਿਰ ਤੂੰ ਚੋਰੀ ਭੱਜ ਕੇ ਵਿਆਹ ਕਰਾ ਲਿਆ।
ਉਹ ਠੀਕ ਆ ਯਾਰ,
ਉਦੋਂ ਬਾਅਦ ਤੂੰ ਅੱਜ ਕਹਿ ਰਿਹਾ ਕਿ ਮੈਂ ਤੈਨੂੰ ਕਿਹੜਾ ਕਿਹਾ ਸੀ। ਸਹੀ ਆ, ਤੂੰ ਕਿਹੜਾ ਕਿਹਾ ਸੀ?
ਪਰ ਹੁਣ ਮੈਂ ਗਲਤ ਨਹੀਂ ਹੈਗਾ।
ਮੁੰਡੇ ਕਾਹਨੂੰ ਕਹਿੰਦੇ ਹੁੰਦੇ ਨੇ, ਕੁੜੀਆਂ ਹੀ ਮਾੜੀਆਂ ਵੱਜ ਜਾਂਦੀਆਂ ਐਂਡ ਤੇ।
ਮੇਰੀ ਗੱਲ ਸੁਣ ਨਵਜੋਤ, ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਤੂੰ ਸੋਚੀ ਜਾਂਦੀ ਆ, ਠੀਕ ਹੈ?
ਮੈਂ ਤਾਂ ਸਹੀ ਸੋਚਦੀ ਆ, ਮੈਨੂੰ ਪਤਾ ਹੀ ਸੀਗਾ।
ਉਹ ਮੇਰੀ ਗੱਲ ਤਾਂ ਸੁਣ ਤੂੰ। ਮੈਂ
ਕੀ ਗੱਲ ਸੁਣਾ ਮੈਂ ਤੇਰੀ?
ਨਾ ਕੀ ਹੋ ਰਿਹਾ ਹੈ? ਕੀ ਗੱਲਾਂ ਕਰ ਰਿਹਾ ਇਹਦੇ ਨਾਲ?
ਉਹ ਮੈਂ ਗੱਲ
ਦੱਸ
ਕੁਛ ਨਹੀਂ, ਉਹ ਤਾਂ
ਨਾ, ਮੈਨੂੰ ਇੱਕ ਗੱਲ ਦੱਸ, ਤੈਨੂੰ ਇਹਦੇ ਵਾਸਤੇ ਘਰੇ ਰੱਖਿਆ ਮੈਂ? ਤੂੰ ਮੇਰੇ ਘਰ ਵਾਲੇ ਨਾਲ ਹੀ ਸੈਟਿੰਗਾਂ ਕਰਦੀ ਫਿਰੇ।
ਦੀਦੀ ਤੂੰ ਗਲਤ ਸਮਝ ਰਹੀ ਆ, ਮੈਂ ਨਹੀਂ, ਇਹ ਗਲਤ ਬੋਲ ਰਿਹਾ ਸੀ ਮੈਨੂੰ।
ਨਹੀਂ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਬੇਵਕੂਫ ਸਮਝ ਰੱਖਿਆ?
ਐਵੇਂ ਮੈਂ ਗਲਤ ਆ? ਮੈਂ ਤੈਨੂੰ ਕਿਹਾ ਸੀ ਨਾ।
ਨਾਲੇ ਤੂੰ ਮੈਨੂੰ ਪਾਗਲ ਸਮਝਦਾ? ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲੀਆਂ, ਕਦ ਦੀ ਮੈਂ ਇੱਥੇ ਹੀ ਖੜੀ ਆ।
ਉਹ ਪ੍ਰੀਤ, ਮੇਰੀ ਗੱਲ ਸੁਣ।
ਆ ਕਿਹੜੀਆਂ ਵਿਆਹ ਦੀਆਂ ਗੱਲਾਂ ਹੋ ਰਹੀਆਂ ਸੀ? ਹੈ, ਕਿੰਨੇ ਕੁ ਵਿਆਹ ਕਰਾਉਣੇ ਨੇ ਤੂੰ?
ਓਏ ਮੇਰੀ ਗੱਲ ਤਾਂ ਸੁਣ ਤੈਨੂੰ। ਉਹ ਮੇਰੀ ਤਾਂ ਸੁਣ ਲਾ। ਉਹ ਮੈਂ ਤੈਨੂੰ ਕਿਹਾ ਸੀ ਨਾ ਵੀ ਨਾ ਰੱਖ ਘਰੇ। ਆ ਦੇਖ ਲਾ, ਇਹੀ ਮੈਨੂੰ ਕਹੀ ਜਾਂਦੀ ਸੀਗੀ, ਕਹਿੰਦੀ ਮੇਰੇ ਨਾਲ ਗੱਲਬਾਤ ਕਰ ਲੈ।
ਮੈਂ ਨਹੀਂ ਕਿਹਾ, ਇਹ ਮੈਨੂੰ ਕਹਿ ਰਿਹਾ ਸੀ।
ਮੇਰੇ ਕੰਨ ਖੋਲ ਕੇ ਗੱਲ ਸੁਣ ਲੈ, ਇੱਥੋਂ ਤੁਰਦੀ ਬਣ।
ਦੀਦੀ ਮੈਂ ਕੁਛ ਨਹੀਂ ਕਿਹਾ, ਇਹ ਕਹਿ ਰਿਹਾ ਸੀ।
ਤੂੰ ਹੋਰ ਕੀ ਕਹੇਂਗੀ? ਮੇਰੇ ਘਰ ਵਾਲੇ ਨਾਲ ਤੂੰ, ਮੈਂ ਪਹਿਲਾਂ ਵੀ ਦੇਖ ਲਿਆ, ਕਿੰਨੀ ਵਾਰੀ ਮੈਂ ਤੁਹਾਨੂੰ ਗੱਲਾਂ ਕਰਦੇ ਸੁਣ ਲਿਆ। ਕਦੇ ਤੇਰੇ ਤੇ ਰੋਬ ਮਾਰਦਾ, ਤੂੰ ਇਹਦੇ ਤੇ ਹੱਕ ਕਾਹਨੂੰ ਜਤਾਨਾ ਆਪਣਾ?
ਸਹੀ ਆ,
ਉਹ ਮੈਂ ਤਾਂ ਜਦੋਂ ਪੰਗੇ ਲੈਂਦੀ ਆ ਹਟਦੀ ਨਹੀਂ, ਤਾਂ ਇਹਨੂੰ ਕਹਿ ਦਿੰਦਾ ਹੈਗਾ, ਤੈਨੂੰ ਪਤਾ ਤਾਂ ਹੈ।
ਸਹੀ ਆ ਦੀਦੀ। ਆਪਦੇ ਘਰ ਵਾਲੇ ਤੇ ਯਕੀਨ ਕਰਨਾ, ਬਗਾਨੇ ਤੇ ਕੌਣ ਕਰਦਾ ਹੈ?
ਦੱਸ ਮੈਨੂੰ ਕੀ ਗੱਲ ਆ? ਮੇਰੀ ਗੱਲ ਸੁਣ ਲੈ, ਨਹੀਂ ਤਾਂ ਤੂੰ ਇਸ ਘਰ ਚੋਂ ਚਲੀ ਜਾ, ਨਹੀਂ ਹੁਣ ਮੈਂ ਜਾਊਂਗੀ।
ਲੈ, ਕਮਾਲ ਕਰਦੇ, ਤੂੰ ਕਾਹਤੋਂ ਜਾਏਂਗੀ?
ਕੱਢ ਇਹਨੂੰ ਹੁਣ ਘਰੋਂ।
ਮੈਂ ਕਿਉਂ ਕੱਢਾਂ? ਤੂੰ ਰੱਖੀ ਆ ਯਾਰ।
ਫਿਰ ਤੂੰ ਇਹਦੇ ਨਾਲ ਗੱਲਾਂ ਕਿਉਂ ਕਰਦਾ?
ਉਹ ਯਾਰ ਹੁਣ ਘਰ ਚ ਤੈਨੂੰ ਦੱਸੀ ਤਾਂ ਹੈ ਨਾ।
ਮੇਰੀ ਗੱਲ ਸੁਣ ਲੈ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਜੇ ਤਾਂ ਤੂੰ ਮੈਨੂੰ ਇੱਥੇ ਰੱਖਣਾ ਤਾਂ ਇਹਨੂੰ ਕੱਢ ਘਰੋਂ।
ਉਹ
ਮੈਂ ਕਿਉਂ ਜਾਊਂਗੀ?
ਕਿਉਂ?
ਜੇ ਆਹੀ ਗੱਲ ਆ ਨਾ, ਹੁਣ ਮੈਨੂੰ ਜਾਂਦੀ ਵੀ ਨਹੀਂ ਹੈਗੀ ਫਿਰ। ਪੁੱਛ ਇਹਨੂੰ ਮੈਂ ਕੌਣ, ਪੁੱਛ ਇਹਨੂੰ ਕੌਣ ਆ ਮੈਂ ਫਿਰ।
ਕਿਉਂ ਤੇਰੇ ਨਾਲ ਰਜਿਸਟਰੀ ਕਰਾਈ ਹੋਈ ਆ? ਦੱਸ ਕੌਣ ਆ?
ਐਵੇਂ ਮਰੀ ਜਾਂਦੀ ਐ ਭਕਾਈ, ਕੌਣ ਆ ਮੈਂ ਕੀ ਜਾਣਦਾ। ਤੂੰ ਰੱਖਿਆ ਯਾਰ ਇਹਨੂੰ, ਤੈਨੂੰ ਮੈਂ ਕਿਹਾ ਸੀ ਨਾ।
ਦੱਸ ਕੌਣ ਆ?
ਸਬੂਤ ਦਵਾਂ?
ਤੇ ਕਿਹੜਾ ਸਬੂਤ? ਉਹ ਐਵੇਂ ਮਰੀ ਜਾਂਦੀ ਆ ਭਕਾਈ, ਤੂੰ ਦੀਆਂ ਗੱਲਾਂ ਚ ਨਾ ਆ। ਆਈ।
ਜਿਹੜੀ ਵਿਆਹ ਦੀ ਗੱਲ ਕਰਦੀ ਸੀ ਨਾ, ਹੁਣ ਮੈਂ ਦੱਸਦੀ ਆ ਤੈਨੂੰ ਫਿਰ ਵਿਆਹ ਦੀ ਗੱਲ। ਇਹਨੇ ਮੈਨੂੰ ਵਿਆਹ ਦਾ ਲਾਰਾ ਲਾਇਆ ਸੀ ਤੁਹਾਡੇ ਵਿਆਹ ਤੋਂ ਪਹਿਲਾਂ, ਠੀਕ ਹੈ? ਇਹ ਤਾਂ ਕੁਦਰਤੀ ਮੈਂ ਆਈ ਤੁਹਾਡੇ ਘਰ 'ਚ ਗਈ,
ਆ ਕਰਤੂਤਾਂ ਕਰਦਾ ਫਿਰਦਾ ਤੂੰ।
ਓਏ ਪ੍ਰੀਤ, ਪ੍ਰੀਤ, ਉਹ ਕੁਆਰੇ ਦੀ ਗੱਲ ਸੀ।
ਮੈਨੂੰ ਧੋਖਾ ਦਿੱਤਾ ਇਹ ਬੰਦੇ ਨੇ।
ਨਾਲੇ ਵਿਆਹ ਤੋਂ ਬਾਅਦ ਨਾ ਮੈਂ ਤੈਨੂੰ ਧੋਖਾ ਦਿੱਤਾ, ਨਾਲੇ ਮੈਂ ਕੋਈ ਵਾਅਦਾ ਵੂਦਾ ਨਹੀਂ ਕੀਤਾ ਸੀ ਮੈਂ।
ਅੱਛਾ, ਕੀ ਕਹਿਣਾ ਸੀ ਉਦੋਂ? ਮੈਨੂੰ ਬਿਨਾਂ ਦੱਸੇ ਆ ਗਿਆ ਸੀ ਇਹ ਵਿਆਹ ਕਰਾਉਣ ਲਈ। ਮੈਂ ਉਹਨੂੰ ਲੱਭਦੀ ਫਿਰੀ ਗਈ ਕਮਲਿਆਂ ਵਾਂਗੂ।
ਪ੍ਰੀਤ, ਮੇਰੀ ਗੱਲ ਸੁਣ, ਇਹ ਤਾਂ ਯਾਰ ਪਾਗਲ ਹੋ ਰਹੀ ਆ, ਝੂਠ ਬੋਲੀ ਜਾਂਦੀ ਆ। ਆਹ ਦੇਖ ਲੈ ਤੇਰੇ ਸਾਹਮਣੇ ਹੀ।
ਸਹੀ ਆ।
ਪਹਿਲਾਂ ਤਾਂ ਘਰ ਚ ਆ ਕੇ ਕਿੰਨਾ ਧੱਕਾ ਕਰਦੀ ਆ।
ਜਿਹਦਾ ਕੋਈ ਨਹੀਂ ਹੁੰਦਾ ਨਾ, ਉਹ ਪਾਗਲ ਹੀ ਹੁੰਦਾ ਹੁੰਦਾ। ਜਦੋਂ ਮੇਰੇ ਕੋਈ ਅੱਗੇ ਪਿੱਛੇ ਨਹੀਂ ਨਾ, ਤੈਨੂੰ ਡਰ ਨਹੀਂ ਕਿਸੇ ਦਾ ਵੀ ਕਿਸੇ ਨੇ ਕੁਝ ਕਹਿਣਾ ਮੈਨੂੰ।
ਲੈ। ਫਿਰ ਮੈਂ ਕੀ ਧੋਖਾ ਕੀਤਾ ਤੇਰੇ ਨਾਲ?
ਕੱਲੀ ਸੀ ਨਾ ਤਾਂ ਹੀ ਮੈਨੂੰ ਧੋਖਾ ਦੇ ਗਿਆ ਤੂੰ।
ਮੈਂ ਕਿਹੜਾ ਤੈਨੂੰ ਕਿਹਾ ਸੀ ਵੀ ਤੂੰ ਨਾਲੇ ਵਿਆਹ ਨਾ ਕਰਾ? ਕੋਈ ਲਾਰਾ ਨਹੀਂ ਲਾਇਆ ਮੈਂ।
ਤੂੰ ਮੈਨੂੰ ਦੱਸੀ ਆ ਗੱਲ?
ਉਹ ਪ੍ਰੀਤ, ਉਹ ਤਾਂ ਯਾਰ ਵਿਆਹ ਉਹ ਤਾਂ ਵਿਆਹ ਤੋਂ ਪਹਿਲਾਂ ਦੀ ਗੱਲ ਆ, ਮੈਂ ਤਾਂ ਆਪਣਾ ਰਿਸ਼ਤਾ ਬਚਾਉਣ ਵਾਸਤੇ ਪਰਦਾ ਰੱਖਿਆ।
ਤੂੰ ਤਾਂ ਕਹਿੰਦਾ ਮੈਨੂੰ ਜਾਣਦਾ ਨਹੀਂ ਕੁੜੀ ਨੂੰ।
ਮੈਨੂੰ ਲਾਰਾ ਲਾਇਆ, ਮੈਂ ਅੱਜ ਤੱਕ ਵਿਆਹ ਇਹ ਬੰਦੇ ਪਿੱਛੇ ਨਹੀਂ ਕਰਾਇਆ।
ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇੱਥੋਂ ਤੁਰਦੀ ਬਣ ਹੁਣ।
ਕਿਉਂ, ਕਿੱਥੇ ਜਾਵਾਂ ਦੱਸੋ?
ਨਹੀਂ ਜਾਣਾ ਤੂੰ?
ਮੈਂ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ ਹੁਣ।
ਠੀਕ ਆ, ਇਹਨੂੰ ਰੱਖ ਲੈ ਫਿਰ ਹੁਣ ਇੱਥੇ, ਹੁਣ ਮੈਂ ਜਾਊਂ।
ਉਹ ਮੇਰੀ ਗੱਲ ਸੁਣ ਲੈ ਪ੍ਰੀਤ। ਉਹ ਪ੍ਰੀਤ।
ਮੇਰੇ ਪਿੱਛੇ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਜਿਹੜੀ ਹੈਗੀ ਆ ਉਹਨੂੰ ਰੱਖ ਲੈ।
ਉਹ ਯਾਰ ਮੈਂ ਕਿਉਂ ਰੱਖ ਲਾਂ? ਮੇਰੀ ਗੱਲ ਸੁਣ।
ਰੱਖੀਆਂ ਤਾਂ ਹੋਈਆਂ ਨੇ।
ਉਹ ਯਾਰ ਮੰਨ ਜਾ ਯਾਰ ਓਏ।
ਤੂੰ ਹੁਣ ਮੇਰੇ ਪਿੱਛੇ ਕਾਹਦੇ ਵਾਸਤੇ ਆਉਣਾ? ਤੂੰ ਪਹਿਲਾਂ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ।
ਉਹ ਯਾਰ ਕਾਹਨੂੰ ਤੇਰੀ ਜ਼ਿੰਦਗੀ ਖਰਾਬ ਕਰਦੀ, ਉਹ ਝੂਠ ਬੋਲੀ ਜਾਂਦੀ ਆ ਨਾਲੇ ਉਹ
ਤੂੰ ਵਿਆਹਿਆ ਵਰਿਆ, ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਕੰਮ ਕਰਦੇ ਹੋਏ?
ਉਹ ਯਾਰ ਉਹ ਤਾਂ ਸਾਰੇ ਵਿਆਹ ਤੋਂ ਪਹਿਲਾਂ ਦੀ ਗੱਲ ਆ ਯਾਰ, ਉਹ ਤੋਂ ਬਾਅਦ ਤਾਂ ਨਹੀਂ ਮੈਂ ਧੋਖਾ ਕੀਤਾ।
ਮੈਨੂੰ ਨਹੀਂ ਪਤਾ।
ਮੇਰੀ ਗੱਲ ਸੁਣ, ਮੁੜ ਚੱਲ।
ਬਸ ਮੈਂ ਨਹੀਂ ਮੁੜਨਾ ਹੈਗਾ।
ਓਏ ਆ ਜਾ।
ਤੂੰ ਉਹਨੂੰ ਰੱਖ ਲੈ। ਨਹੀਂ ਉਹਨੂੰ ਘਰੋਂ ਕੱਢ।
ਓ ਯਾਰ ਮੇਰੀ ਗੱਲ- ਉਹ ਤੂੰ ਕੱਢੇਂਗੀ, ਮੈਂ ਥੋੜੀ ਰੱਖੀ ਆ।
ਕੱਢ ਉਹਦਾ ਸਮਾਨ ਘਰੋਂ।
ਉਹ ਕੱਢ ਦੂੰ, ਕੋਈ ਨਹੀਂ, ਤੂੰ ਆ ਜਾ, ਮੇਰੀ ਗੱਲ ਸੁਣ।
ਮੈਂ ਨਹੀਂ ਰਹਿਣਾ ਹੈਗਾ ਇੱਥੇ।
ਉਹ ਮੇਰੀ ਗੱਲ ਤਾਂ ਸੁਣ ਲਾ।
ਲੋੜ ਨਹੀਂ, ਮੇਰੇ ਪਿੱਛੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੈਨੂੰ।
ਪ੍ਰੀਤ, ਐਂ ਕਿਉਂ ਕਰਦੀ ਆ?
ਮੈਨੂੰ ਨਹੀਂ ਪਤਾ, ਬਸ ਮੈਂ ਨਹੀਂ ਆਉਣਾ ਹੈਗਾ ਇੱਥੇ।
ਉਹ ਤੈਨੂੰ ਪਤਾ ਹੈਗਾ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਗੱਲ ਤਾਂ ਸੁਣ।
ਰਹਿ ਤਾਂ ਰਿਹਾ, ਮੈਨੂੰ ਹੱਥ ਨਾ ਲਾਈ, ਮੈਂ ਜੁੱਤੀ ਮਾਰੂੰ ਕੱਢ ਕੇ ਤੇਰੇ ਮੂੰਹ ਤੇ।
ਉਹ ਮੇਰੀ ਗੱਲ ਤਾਂ ਸੁਣ ਲੈ।
ਸਮਝਦਾ ਹੀ ਪਤਾ ਨਹੀਂ ਕੀ ਆਪਣੇ ਆਪ ਨੂੰ।
ਉਹ ਮੰਨ ਜਾ। ਓ ਪ੍ਰੀਤ।